ਰੀਤੀ ਨਾਲ ਅਸੀਂ ਸਾਡੇ ਘਰ ਨੂੰ ਕਿਵੇਂ ਸਾਫ਼ ਕਰਨਾ ਹੈ। ਬਹੁਤ ਸਾਰੇ ਲੋਕਾਂ ਦਾ ਘਰ ਗੰਦਾ ਆ। ਸੋ ਮੈਂ ਗੰਦਾ ਇਹ ਨਹੀਂ ਕਹਿ ਰਹੀ ਕਿ ਉਹਨਾਂ ਦੇ ਵਿਹੜੇ 'ਚ ਖਲਾਰਾ ਆ, ਉਹਨਾਂ ਦੀਆਂ ਚਾਦਰਾਂ ਨਹੀਂ ਸੋਹਣੀਆਂ, ਉਹਨਾਂ ਦੀਆਂ ਕੁਰਸੀਆਂ ਮੇਜ਼ ਨਹੀਂ ਸੋਹਣੇ, ਇਸ ਤਰੀਕੇ ਨਾਲ ਮੈਂ ਗੰਦਾ ਨਹੀਂ ਕਹਿ ਰਹੀ। ਪਰ ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਨੈਗੇਟਿਵ ਐਨਰਜੀ ਆ, ਉਹਨਾਂ ਦੇ ਘਰਾਂ ਦੇ ਵਿੱਚ ਦੁਸ਼ਟ ਆਤਮਾ ਦਾ ਕੰਮ ਚੱਲਦਾ ਆ ਔਰ ਉਹ ਉਹ ਘਰ ਗੰਦੇ ਆ। ਜਿੱਦਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਮੈਂ ਇੱਕ ਵਾਰੀ ਇੰਗਲੈਂਡ ਨੂੰ ਗਈ ਸੀਗੀ, ਸ਼ਾਇਦ ਮੈਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕਰ ਚੁੱਕੀ ਹਾਂ, ਤੇ ਉਹਨਾਂ ਨੇ ਬਹੁਤ ਪਾਸਟਰ ਜੀ ਨੂੰ ਕਾਲ ਕੀਤੀਆਂ ਪਿੱਛੇ ਕਿ ਮੈਨੂੰ ਉੱਥੇ ਵੀ ਨਾ ਮਨ ਨੂੰ ਹੋ ਨਹੀਂ ਸੀਗਾ ਰਿਹਾ ਕਿ ਮੈਂ ਉਹਨਾਂ ਦੇ ਵਿਜ਼ਿਟ ਕਰਾਂ। ਜਦੋਂ ਵੀ ਉਹਨਾਂ ਦਾ ਸੁਣਦੀ ਸੀ ਤੇ ਮੇਰੇ ਮਨ ਨੂੰ ਆਉਂਦਾ ਸੀਗਾ ਕਿ ਨਹੀਂ ਜਾਣਾ, ਨਹੀਂ ਜਾਣਾ। ਐਨੀਵੇਜ਼, ਸੋ ਉਹਨਾਂ ਨੇ ਪਿੱਛੇ ਇੱਥੇ ਪਾਸਟਰ ਜੀ ਨੂੰ ਵੀ ਕਿਸੇ ਕੋਲੋਂ ਕਾਲ ਕਰਵਾਈਆਂ ਹਨਾ ਕਿ ਸਿਸਟਰ ਜੀ ਆਏ ਆ ਤੇ ਤੁਸੀਂ ਉਹਨਾਂ ਨੂੰ ਕਹੋ ਕਿ ਉਹ ਆਉਣ। ਤਾਂ ਮੈਨੂੰ ਇੱਥੋਂ ਆਫਿਸ ਚੋਂ ਸੁਨੇਹਾ ਮਿਲਿਆ ਕਿ ਤੁਸੀਂ ਪਾਸਟਰ ਜੀ ਜ਼ਰੂਰ ਵਿਜ਼ਿਟ ਕਰਕੇ ਆਇਓ। ਤੇ ਜਦੋਂ ਮੈਂ ਉਹਨਾਂ ਦੇ ਘਰ ਗਈ, ਸੱਚੀ ਜਾਣਿਓ ਵੀ ਦੇਖਣੇ ਨੂੰ ਉਹ ਸਾਰਾ ਇੰਨਾ ਸੋਹਣਾ ਸੀਗਾ ਘਰ, ਪਰ ਉਹਨਾਂ ਦੇ ਘਰ ਦੇ ਵਿੱਚੋਂ ਇੰਨੀ ਬੈਡ ਸਮੈਲ ਸਾਨੂੰ ਆਈ। ਬੱਚੇ ਬੱਚਿਆਂ ਨੇ ਤਾਂ ਜਿਵੇਂ ਹੀ ਡੋਰ 'ਚ ਪੈਰ ਰੱਖਿਆ ਤਿਵੇਂ ਹੀ ਵਾਪਸ ਚਲੇ ਗਏ ਤੇ ਗੱਡੀ ਵਿੱਚ ਜਾ ਕੇ ਬੈਠ ਗਏ। ਪਰ ਮਤਲਬ ਮੈਨੂੰ ਤਾਂ ਉੱਥੇ ਰੁਕਣਾ ਪੈਣਾ ਸੀਗਾ, ਚਾਹੇ ਦੋ ਮਿੰਟ ਹੀ ਸੀਗੇ, ਪਰ ਉਹ ਦੋ ਮਿੰਟ ਬੈਠਣਾ ਮੇਰੇ ਲਈ ਇੱਕ ਬਹੁਤ ਵੱਡਾ ਚੈਲੰਜ ਸੀਗਾ। ਤੇ ਬਹੁਤ ਜ਼ਿਆਦਾ ਮਤਲਬ ਨੈਗੇਟਿਵ ਵਾਈਬਸ ਸੀਗੀਆਂ ਉੱਥੇ। ਤੇ ਅਸੀਂ ਤਾਂ ਬਸ ਉੱਥੇ ਰੁਕੇ, ਪ੍ਰੇਅਰ ਕੀਤੀ ਤੇ ਅਸੀਂ ਉੱਥੋਂ ਨਿਕਲੇ। ਹੋਰ ਵੀ ਮੈਂ ਬਹੁਤ ਇੱਥੇ ਇੰਡੀਆ ਵਿੱਚ ਵੀ ਇਹ ਤਜਰਬਾ ਕੀਤਾ। ਕਈ ਵਾਰੀ ਮੈਂ ਛੋਟੇ ਤੋਂ ਛੋਟੇ ਘਰਾਂ ਦੇ ਵਿੱਚ ਜਾ ਗਈ ਹਾਂ, ਪਰ ਉੱਥੇ ਇੰਨਾ ਜੀਅ ਲੱਗਦਾ ਆ, ਬਹੁਤ ਹੀ ਜ਼ਿਆਦਾ ਦਿਲ ਲੱਗਦਾ, ਦਿਲ ਕਰਦਾ ਕਿ ਇੱਥੇ ਹੋਰ ਟਾਈਮ ਸਪੈਂਡ ਕੀਤਾ ਜਾਏ, ਹੋਰ ਜ਼ਿਆਦਾ ਚਿਰ ਇੱਥੇ ਬੈਠਾ ਜਾਏ। ਪਰ ਕਈ ਵਾਰੀ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ, ਮਹਿਲਾਂ ਵਰਗੇ ਘਰਾਂ ਦੇ ਵਿੱਚ ਜਾ ਕੇ ਵੀ ਜਿਹੜਾ ਹੈ ਨਾ, ਬੜਾ ਅਜੀਬ ਗੰਦੀ ਫੀਲਿੰਗ ਆਉਂਦੀ ਹੈ ਕਿ ਇੱਥੋਂ ਫਟਾਫਟ ਨਿਕਲੋ, ਕਿਹੋ ਜਿਹੀ ਮਤਲਬ ਅਜੀਬ ਥਾਂ ਹੈ। ਐਕਚੁਅਲ ਦੇ ਵਿੱਚ ਕੀ ਆ, ਉੱਥੋਂ ਦਾ ਸਪਿਰਚੁਅਲ ਐਨਵਾਇਰਮੈਂਟ ਠੀਕ ਨਹੀਂ ਹੁੰਦਾ। ਹੁਣ ਤੁਸੀਂ ਚੈੱਕ ਕਰਨਾ ਕਿ ਤੁਹਾਡੇ ਘਰ ਦਾ ਸਪਿਰਚੁਅਲ ਐਨਵਾਇਰਮੈਂਟ ਕਿੱਦਾਂ ਦਾ ਹੈ, ਕਿ ਤੁਹਾਡਾ ਘਰ ਸਾਫ਼ ਕਰਨ ਵਾਲਾ ਆ ਕਿ ਨਹੀਂ। ਹਾਂ ਦੇਖੋ, ਅਗਰ ਤਾਂ ਫਿਜ਼ੀਕਲੀ ਵੀ ਜਿਹੜਾ ਆ ਤੁਹਾਨੂੰ ਲੱਗਦਾ ਹੈ ਕਿ ਸਫਾਈ ਕਰਨ ਵਾਲੀ, ਉਹ ਤਾਂ ਬਹੁਤ ਲਾਜ਼ਮੀ ਆ ਕਿ ਹੋਣੀ ਹੀ ਚਾਹੀਦੀ ਆ। ਬਈ ਹੁਣ ਜੇ ਕਿਸੇ ਨੇ ਕਰਟਨਾਂ ਪਾਈਆਂ ਆ ਘਰ ਦੇ ਵਿੱਚ, ਪਰਦੇ ਲਗਾਏ ਹੋਏ ਆ, ਤੇ ਨਿਆਣੇ ਕਈ ਵਾਰੀ ਕੀ ਕਰਦੇ ਆ ਕਿ ਰੋਟੀ ਪਾਣੀ ਖਾਧਾ ਤੇ ਮੂੰਹ ਕਈ ਵਾਰੀ ਕਰਟਨ ਨਾਲ ਹੀ ਪੂੰਝਿਆ ਹੁੰਦਾ ਆ ਹੈ। ਤੇ ਕਈ ਵਾਰੀ ਭੈਣਾਂ ਵੀ ਐਡੀ ਕਿਰਪਾ ਦੀਆਂ ਧਨੀ ਹੁੰਦੀਆਂ ਆ ਵੀ ਉਹਨਾਂ ਨੇ ਦੇਖਿਆ ਲਾਗੇ ਰੁਮਾਲ ਤੌਲੀਆ ਕੁਛ ਨਹੀਂ ਹੈਗਾ, ਤੇ ਨਿਆਣੇ ਦੀ ਨੋਜੀ ਵੀ ਜਿਹੜੀ ਆ ਨਾ ਉਹ ਕਰਟਨ ਨਾਲ ਹੀ ਪੂੰਝੀ ਹੁੰਦੀ ਆ। ਤੇ ਕਿਰਪਾ ਕਰਕੇ ਇੱਕ ਤੇ ਪਹਿਲਾਂ ਆਪਾਂ ਨੂੰ ਇੱਦਾਂ ਦੇ ਕੰਮ ਜਿਹੜੇ ਬੰਦ ਕਰਨੇ ਚਾਹੀਦੇ ਆ, ਬੱਚਿਆਂ ਨੂੰ ਵੀ ਸਮਝਾਓ ਔਰ ਪ੍ਰੋਪਰ ਟਾਈਮ ਦੇ ਨਾਲ। ਦੇਖੋ ਅੱਜ ਕੱਲ੍ਹ ਨਾ ਬਹੁਤ ਇਨਫੈਕਸ਼ਨ ਵਾਲੀਆਂ ਚੀਜ਼ਾਂ ਜਿਹੜੀਆਂ ਆਲਰੇਡੀ ਬਹੁਤ ਚੱਲ ਰਹੀਆਂ ਆ, ਜਿੰਨੀ ਸਾਫ਼ ਸਫਾਈ ਰੱਖੀ ਜਾ ਸਕਦੀ ਉਨੀ ਵੱਧ ਤੋਂ ਵੱਧ ਸਾਨੂੰ ਸਾਫ਼ ਸਫਾਈ ਰੱਖਣੀ ਚਾਹੀਦੀ ਆ। ਪਰ ਉਹਦੇ ਨਾਲ ਨਾਲ ਹੀ ਸਾਨੂੰ ਆਤਮਿਕ ਸਫਾਈ ਬਹੁਤ ਵੱਡੇ ਪੱਧਰ 'ਤੇ ਕਰਨ ਦੀ ਜ਼ਰੂਰਤ ਆ।
ਬਹੁਤ ਜ਼ਿਆਦਾ। ਹੁਣ ਕਈ ਵਾਰੀ ਕੀ ਹੁੰਦਾ ਆ ਕਿ ਤੁਹਾਨੂੰ ਅੱਜ ਦਾ ਜਿਹੜਾ ਵਿਸ਼ਾ ਆ ਨਾ, ਘਰ ਦੀ ਆਤਮਿਕ ਸਫਾਈ ਆ, ਸੋ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣਾ। ਕਈ ਵਾਰੀ ਤੁਹਾਡਾ ਆਪਣੇ ਹੀ ਘਰ ਦੇ ਵਿੱਚ ਦਿਲ ਨਹੀਂ ਲੱਗਦਾ। ਤੁਹਾਨੂੰ ਲੱਗਦਾ ਆ ਕਿ ਜਦੋਂ ਮੈਂ ਘਰ ਆਉਣਾ ਆ ਨਾ ਤਾਂ ਮੈਨੂੰ ਕਾਹਲੀ ਪੈਂਦੀ ਆ, ਮੇਰੇ ਆਪਣੇ ਘਰ ਚੋਂ ਮੈਨੂੰ ਕਾਹਲੀ ਪੈਂਦੀ ਆ ਤੇ ਮੈਨੂੰ ਕੋਈ ਚੀਜ਼ ਕਹਿੰਦੀ ਕਿ ਭੱਜ ਜਾ ਇੱਥੋਂ, ਨਿਕਲ ਜਾ, ਇੱਥੇ ਤੇਰਾ ਰੁਕਣ ਦਾ ਕੋਈ ਫਾਇਦਾ ਨਹੀਂ ਆ। ਮਤਲਬ ਇਸ ਤਰੀਕੇ ਦੇ ਨਾਲ ਕਈ ਵਾਰੀ ਤੁਸੀਂ ਕੁਛ ਚੀਜ਼ਾਂ ਨੂੰ ਫੀਲ ਕਰਦੇ ਆ। ਤੁਹਾਡਾ ਦਿਲ ਨਹੀਂ ਲੱਗਦਾ ਘਰ ਦੇ ਵਿੱਚ, ਜਾਂ ਤੁਹਾਨੂੰ ਆਪਣੇ ਘਰ ਦੇ ਵਿੱਚ ਡਰ ਲੱਗਦਾ ਆ, ਤੁਹਾਡੇ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਸ਼ਾਂਤੀ ਮਹਿਸੂਸ ਨਹੀਂ ਹੁੰਦੀ। ਤੁਹਾਨੂੰ ਲੱਗਦਾ ਆ ਕਿ ਇਹ ਘਰ ਨਹੀਂ ਆ, ਇਹ ਕੋਈ ਜੇਲ੍ਹ ਆ। ਤੁਹਾਨੂੰ ਲੱਗਦਾ ਇਹ ਘਰ ਨਹੀਂ ਆ, ਇਹ ਕੋਈ ਡਰਾਉਣ ਵਾਲੀ ਜਿਹੜੀ ਚੀਜ਼ ਆ, ਉਸ ਤਰੀਕੇ ਦੇ ਨਾਲ ਮਤਲਬ ਤੁਹਾਨੂੰ ਜਿਹੜਾ ਆ ਫੀਲ ਆਉਂਦਾ ਆ। ਤੁਹਾਨੂੰ ਆਪਣੇ ਘਰ ਦੇ ਵਿੱਚ, ਤੁਸੀਂ ਬਾਹਰੋਂ ਹੱਸਦੇ ਖੇਡਦੇ ਆਏ, ਪਰ ਜਦੋਂ ਹੀ ਤੁਸੀਂ ਆਪਣੇ ਘਰ ਵਿੱਚ ਐਂਟਰ ਕਰਦੇ ਆ, ਤੁਸੀਂ ਉਦਾਸ ਹੋ ਜਾਂਦੇ ਆ। ਉਦਾਸੀ ਦਾ ਐਟਮੋਸਫੇਅਰ ਤੁਹਾਡੇ ਘਰ ਦੇ ਵਿੱਚ ਬਣਿਆ ਰਹਿੰਦਾ ਆ, ਮਾਹੌਲ ਜਿਹੜਾ ਆ ਉਹ ਬਣਿਆ ਰਹਿੰਦਾ ਆ। ਅਗਰ ਤੁਹਾਡੇ ਘਰ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਆ ਤੁਹਾਡੇ ਨਾਲ, ਇਹਦਾ ਮਤਲਬ ਕਿ ਤੁਹਾਡਾ ਘਰ ਆਤਮਿਕ ਰੀਤੀ ਦੇ ਨਾਲ ਸਫਾਈ ਕਰਨ ਲਈ ਮੰਗ ਰਿਹਾ ਆ ਕਿ ਉਹਨੂੰ ਸਾਫ਼ ਕੀਤਾ ਜਾਏ। ਇਹਦਾ ਮਤਲਬ ਆਤਮਿਕ ਖਲਾਰਾ ਉੱਥੇ ਪਿਆ ਹੋਇਆ ਆ। ਸਪਿਰਿਟ ਦੇ ਵਿੱਚ ਉੱਥੇ ਚੀਜ਼ਾਂ ਬਹੁਤ ਗਲਤ ਆ, ਜਿਨ੍ਹਾਂ ਨੂੰ ਕਰੈਕਟ ਕਰਨ ਦੀ, ਜਿਨ੍ਹਾਂ ਨੂੰ ਠੀਕ ਕਰਨ ਦੀ ਜ਼ਰੂਰਤ ਹੈ। ਸੋ ਜੇ ਅਸੀਂ ਘਰ ਦੀ ਝਾੜ ਪੂੰਝ ਜਿਹੜੀ ਆ ਉਹ ਕਰਦੇ ਆ, ਧੋਂਦੇ ਆ ਘਰ ਨੂੰ, ਸਵਾਰਦੇ ਆ, ਇਹ ਦਿਖਣ ਦੇ ਲਈ ਬਹੁਤ ਖੂਬਸੂਰਤ ਹੈ। ਜਦੋਂ ਆਪਾਂ ਪਰਦੇ ਧੋ ਕੇ ਲਾਏ ਹੋਣ, ਸੋਹਣਾ ਪ੍ਰੈਸ ਕਰਕੇ ਉਹਨਾਂ ਦੀਆਂ ਤਰੀਜਾਂ ਬੰਨ੍ਹ ਕੇ ਲਾਈਆਂ ਹੋਣ, ਟੇਬਲ ਦੇ ਉੱਤੇ ਕੱਪੜਾ ਫੇਰਿਆ ਹੋਇਆ ਹੋਵੇ, ਤਾਂ ਉਹ ਬਹੁਤ ਸੋਹਣਾ ਲੱਗਦਾ, ਸਾਰਾ ਕੁਛ ਸੋਹਣਾ ਲੱਗਦਾ, ਵੇਖਣ ਵਾਲੇ ਨੂੰ ਵੀ ਸੋਹਣਾ ਲੱਗਦਾ। ਪਰ ਜੇ ਅਸੀਂ ਉਹਨੂੰ ਆਤਮਿਕ ਰੀਤੀ ਦੇ ਨਾਲ ਕਲੀਨ ਨਹੀਂ ਕੀਤਾ, ਫਿਰ ਉਹ ਤੁਹਾਨੂੰ ਜਿੰਨਾ ਮਰਜ਼ੀ ਤੁਸੀਂ ਉਹਨੂੰ ਸਵਾਰ ਲਓ, ਫਿਰ ਵੀ ਜਿਹੜਾ ਆ ਨਾ ਉਹ ਤੁਹਾਨੂੰ ਗੰਦਾ ਹੀ ਨਜ਼ਰ ਆਏਗਾ। ਕਈ ਵਾਰੀ ਸਾਨੂੰ ਲੱਗਦਾ ਹੈ ਕਿ ਕਿਚਨ ਤੇ ਬੈਠਕ ਦੋ ਚੀਜ਼ਾਂ ਕਲੀਨ ਕਰ ਲਓ ਤੇ ਸਾਰਾ ਹੀ ਘਰ ਕਲੀਨ ਆ। ਬਾਹਲੇ ਲੋਕੀ ਇਸੇ ਤਰੀਕੇ ਦੇ ਨਾਲ ਜਿਹੜਾ ਆ ਨਾ ਉਹ ਸੋਚਦੇ ਆ ਕਿ ਇੱਕ ਤਾਂ ਰਸੋਈ ਸਾਫ਼ ਕਰ ਲਓ ਤੇ ਦੂਜਾ ਬੈਠਕ ਜਿਹੜੀ ਆ ਸਾਫ਼ ਕਰਕੇ ਰੱਖੋ ਕਿ ਜਦੋਂ ਕਿਸੇ ਆਏ ਗਏ ਨੇ ਆਉਣਾ ਆ ਤੇ ਬੈਠਕ ਜ਼ਰੂਰ ਸਾਫ਼ ਚਾਹੀਦੀ ਹੈ। ਬਿਲਕੁਲ ਸਹੀ ਗੱਲ ਆ ਕਿ ਆਏ ਗਏ ਨੇ ਆਉਣਾ ਆ, ਬੈਠਕ ਸਾਫ਼ ਚਾਹੀਦੀ ਆ, ਪਰ ਦੋ ਚੀਜ਼ਾਂ ਸਾਫ਼ ਕਰ ਲੈਣ ਦੇ ਨਾਲ ਸਾਰਾ ਘਰ ਤੇ ਸਾਫ਼ ਨਹੀਂ ਹੋ ਗਿਆ। ਹੁਣ ਆਇਆ ਗਿਆ ਅਗਰ ਇਹ ਗੱਲ ਕਹਿ ਦੇਵੇ ਕਿ ਮੈਂ ਤੁਹਾਡੇ ਘਰ, ਮੈਨੂੰ ਜਿਹੜਾ ਹੈ ਹੋਮ ਟੂਰ ਦਿਓ, ਮੈਨੂੰ ਘਰ ਦਾ ਗੇੜਾ ਲਗਵਾਓ ਕਿ ਮੈਂ ਦੇਖਾਂ ਤੁਹਾਡੇ। ਕਈ ਵਾਰੀ ਕੋਈ ਇੰਨੇ ਸੱਗੇ ਰਿਸ਼ਤੇ ਭੈਣ ਭਰਾ ਹੁੰਦੇ ਆ, ਕੋਈ ਤੁਹਾਡੇ ਬਾਹਲੇ ਨੇੜ ਦੀ ਸਾਂਝ ਵਾਲੇ ਹੁੰਦੇ ਆ, ਤੇ ਉਹ ਤੁਹਾਨੂੰ ਕਹਿੰਦੇ ਆ ਲਿਆਓ ਕਿੰਨੇ ਚਿਰੀ ਆਏ ਆ ਦੇਖੀਏ ਤਾਂ ਤੁਸੀਂ ਮੈਨੂੰ ਲੱਗਦਾ ਨਵਾਂ ਕੁਛ ਚੇਂਜ ਕੀਤਾ ਆ, ਤਾਂ ਚਲੋ ਦੇਖ ਕੇ ਆਈਏ। ਤੁਹਾਡੇ ਬੱਚਿਆਂ ਨੂੰ ਹੀ ਕਈ ਵਾਰੀ ਉਹ ਕਹਿ ਦਿੰਦੇ ਆ ਕਿ ਚਲੋ ਸਾਨੂੰ ਘਰ ਦਾ ਟੂਰ ਲਗਾਓ। ਤੇ ਹੁਣ ਉਹ ਸਾਰੇ ਰੂਮ ਜਿਹੜੇ ਆ ਉਹ ਗੰਦੇ ਆ, ਤੁਹਾ ਤੁਸੀਂ ਕਿੰਨਾ ਸ਼ੇਮ ਫੀਲ ਕਰਦੇ, ਤੁਹਾਡਾ ਦਿਲ ਕਰਦਾ ਹੁੰਦਾ ਕਿ ਰੱਬ ਕਰਕੇ ਝੂਠ ਹੀ ਹੋ ਜਾਵੇ, ਸਾਨੂੰ ਕਹਿ ਨਾ ਦੇਣ ਕਿ ਸਾਨੂੰ ਜਿਹੜਾ ਆ ਉਹ ਇੱਦਾਂ ਕਰੋ। ਹੁਣ ਅਸੀਂ ਮੇਨ ਗੱਲ ਕੀ ਆ, ਮੇਨ ਸਾਡੀ ਇਹ ਆ ਕਿ ਸਾਡੇ ਘਰ ਦੇ ਵਿੱਚ ਸਾਨੂੰ ਪਰਸਨਲੀ ਸ਼ਾਂਤੀ ਮਹਿਸੂਸ ਹੋ ਰਹੀ ਹੈ ਕਿ ਨਹੀਂ, ਪਰਸਨਲੀ ਘਰ ਦੀਆਂ ਵਾਈਬ੍ਰੇਸ਼ਨਸ ਜਿਹੜੀਆਂ ਆ ਉਹ ਕਿੱਦਾਂ ਦੀਆਂ ਆ। ਅਗਰ ਤੁਹਾਨੂੰ ਤੁਹਾਡੇ ਘਰ ਵਿੱਚ ਡਰ ਲੱਗ ਰਿਹਾ ਆ, ਤੁਹਾਡੇ ਘਰ ਦੇ ਵਿੱਚ ਕੋਈ ਵੀ ਮੈਂਬਰ ਆਪਸ ਵਿੱਚ ਮਿਲ ਕੇ ਨਹੀਂ ਰਹਿੰਦਾ, ਸਭ ਚੀਜ਼ਾਂ, ਤੁਹਾਡਾ ਘਰ ਸਫਾਈ ਮੰਗ ਰਿਹਾ ਆ, ਤੁਹਾਡਾ ਘਰ ਆਤਮਿਕ ਸਫਾਈ ਮੰਗ ਰਿਹਾ ਆ। ਇਸ ਲਈ ਹੁਣ ਜ਼ਰੂਰੀ ਆ ਕਿ ਅਸੀਂ ਆਪਣੇ ਘਰ ਦੀ ਸਫਾਈ ਕਰੀਏ। ਔਰ ਅਸੀਂ ਕਿਵੇਂ ਕਰਨੀ ਆ ਉਸ ਘਰ ਦੀ ਸਫਾਈ, ਇਹ ਬਹੁਤ ਜ਼ਿਆਦਾ ਜ਼ਰੂਰੀ। ਕਈ ਵਾਰੀ ਕੀ ਹੁੰਦਾ ਆ, ਅਸੀਂ ਜੇ ਘਰ ਵਿੱਚ ਜੀਅ ਨਹੀਂ ਲੱਗਦਾ ਜਾਂ ਘਰ ਵਿੱਚ ਸਾਰੇ ਜਣੇ ਬਿਮਾਰ ਰਹਿੰਦੇ ਜਾਂ ਕੁਛ ਇੱਦਾਂ, ਅਸੀਂ ਘਰ ਬਦਲ ਲੈਂਦੇ ਕਿ ਇਹ ਜਗ੍ਹਾ ਨਹੀਂ ਚੰਗੀ ਇੱਥੇ, ਜਾਂ ਤੁਹਾਨੂੰ ਕੋਈ ਕਹਿ ਦਿੰਦਾ ਜੀ ਇੱਥੇ ਪਹਿਲਾਂ ਕੋਈ ਮਰਿਆ ਸੀ ਤੇ ਉਹਦਾ ਸਾਇਆ ਤੁਰਿਆ ਫਿਰਦਾ ਆ ਜਾਂ ਉਹਦਾ ਆਤਮਾ ਇੱਥੇ ਤੁਰਿਆ ਫਿਰਦਾ ਆ। ਹੋ ਸਕਦਾ ਤੁਰਿਆ ਫਿਰਦਾ ਹੋਵੇ, ਕੋਈ ਐਡੀ ਗੱਲ ਨਹੀਂ ਆ, ਹੋ ਵੀ ਸਕਦਾ ਆ ਕਿ ਕੋਈ ਦੁਸ਼ਟ ਆਤਮਾ ਉੱਥੇ ਘਰ ਦੇ ਵਿੱਚ ਹੋਵੇ, ਇਹ ਕੋਈ ਵੱਡੀ ਗੱਲ ਨਹੀਂ ਆ। ਤੁਸੀਂ ਕਹਿ ਰਹੇ ਹੋ ਤੈਨੂੰ ਤਾਂ ਬੜੀ ਸਧਾਰਨ ਲੱਗਦੀ ਹੈ ਗੱਲ, ਮੇਰੇ ਲਈ ਬੜੀ ਸਧਾਰਨ ਹੈ। ਕਿਉਂ? ਕਿਉਂਕਿ ਮੈਨੂੰ ਪਤਾ ਆ, ਮੈਂ ਇਸ ਗੱਲ ਨੂੰ ਆਪਣੇ ਆਪਣੇ ਤੌਰ ਤੇ, ਨਿੱਜੀ ਤੌਰ ਤੇ ਮੈਂ ਇੱਦਾਂ ਸੋਚਦੀ ਹਾਂ ਕਿ ਦੁਨੀਆ ਵਿੱਚ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਆ ਜਿੱਥੇ ਕੋਈ ਮਰਿਆ ਨਹੀਂ ਆ। ਹਰ ਜਗ੍ਹਾ ਤੇ, ਇੱਥੇ ਕੀ ਪਤਾ ਜਿੱਥੇ ਸਾਡਾ ਘਰ ਆ, ਪਹਿਲਾਂ ਇੱਥੇ ਅੱਜ ਤੋਂ ਸੌ ਸਾਲ, ਦੋ ਸੌ ਸਾਲ, ਚਾਰ ਸੌ ਸਾਲ ਪਹਿਲਾਂ ਇੱਥੇ ਕੋਈ ਜੰਗ ਲੜੀ ਗਈ ਹੋਵੇ, ਇੱਥੇ ਪਤਾ ਨਹੀਂ ਕਿੰਨੇ ਲੋਕੀ ਮਰੇ ਹੋਏ ਹੋ ਸਕਦੇ ਆ, ਇਸ ਧਰਤੀ ਦੇ ਹੇਠਾਂ ਕਿੰਨੇ ਜਾਣੇ ਦੱਬੇ ਹੋਏ ਹੋ ਸਕਦੇ ਆ, ਕਿੰਨਿਆਂ ਦੇ ਜਿਹੜੇ ਆ ਉਹ ਇੰਜਰ ਪਿੰਜਰ ਜਿਹੜੇ ਆ ਹੋ ਸਕਦੇ ਆ। ਤਾਂ ਮਤਲਬ ਇਹ ਤਾਂ ਕੋਈ ਅੰਦਾਜ਼ਾ ਨਹੀਂ ਨਾ ਲਗਾਇਆ ਜਾ ਸਕਦਾ। ਕੋਈ ਵੀ ਜਗ੍ਹਾ ਇਹੋ ਜਿਹੀ ਨਹੀਂ ਆ ਜਿੱਥੇ ਕੋਈ ਮਰਿਆ ਨਹੀਂ ਆ। ਹਰ ਜਗ੍ਹਾ ਤੇ ਕੁਛ ਨਾ ਕੁਛ ਮਰਗਾਂ ਹੋਈਆਂ ਹੀ ਆ, ਚਾਹੇ ਤੁਹਾਡੇ ਆਪਣਿਆਂ ਦੀਆਂ ਹੋਈਆਂ, ਚਾਹੇ ਤੁਹਾਡੀ ਜਾਣਕਾਰੀ 'ਚ ਆ ਤੇ ਚਾਹੇ ਤੁਹਾਡੀ ਜਾਣਕਾਰੀ 'ਚ ਨਹੀਂ ਆ, ਪਰ ਕਿਤੇ ਨਾ ਕਿਤੇ ਕੁਛ ਨਾ ਕੁਛ ਤਾਂ ਹੈਗਾ ਹੀ ਆ। ਹੁਣ ਅਸੀਂ ਇਸ ਗੱਲ ਨੂੰ ਸਭ ਤੋਂ ਪਹਿਲਾਂ ਧਿਆਨ ਦੇ ਵਿੱਚ ਰੱਖਣਾ ਕਿ ਸਾਨੂੰ ਘਰ ਬਦਲਣ ਦੀ ਜ਼ਰੂਰਤ ਨਹੀਂ ਆ। ਤੁਸੀਂ ਦੇਖੋ, ਤੁਹਾਡੇ ਕੱਪੜੇ ਗੰਦੇ ਹੋ ਗਏ, ਤੁਸੀਂ ਉਹਨਾਂ ਨੂੰ ਸੁੱਟ ਦਿੰਦੇ ਆ। ਹੋ ਸਕਦਾ ਤੁਹਾਡੇ ਚੋਂ ਕੋਈ ਇੰਨੇ ਅਮੀਰ ਹੋਣ ਕਿ ਜਿਹੜੇ ਇੱਕੋ ਵਾਰੀ ਕੱਪੜੇ ਨੂੰ ਪਾਉਂਦੇ ਆ, ਸਿੱਟ ਦਿੰਦੇ ਆ, ਪਰ ਨਾਰਮਲੀ ਅਸੀਂ ਲੋਕੀ ਤਾਂ ਇੱਦਾਂ ਨਹੀਂ ਕਰਦੇ। ਅਸੀਂ ਤਾਂ ਇੱਦਾਂ ਕਰਦੇ ਆ ਭਈ ਜਿਹੜੇ ਕੱਪੜੇ ਗੰਦੇ ਹੋਏ ਉਹਨਾਂ ਨੂੰ ਬਦਲ ਕੇ ਤੇ ਉਹਨਾਂ ਨੂੰ ਧੋ ਦਿਓ, ਧੋ ਕੇ ਉਹਨਾਂ ਨੂੰ ਸਾਫ਼ ਕੀਤਾ ਜਾਂਦਾ ਹੈ ਤੇ ਵਾਪਸ ਉਹਨਾਂ ਨੂੰ ਸਾਫ਼ ਸੁਥਰਿਆਂ ਨੂੰ ਪਾ ਲਿਆ ਜਾਂਦਾ ਹੈ। ਅਗਰ ਸਾਡਾ ਘਰ ਗੰਦਾ ਆ ਤਾਂ ਸਾਨੂੰ ਅਸੀਂ ਉਸ ਘਰ ਨੂੰ ਛੱਡਣਾ ਨਹੀਂ ਆ।
ਅਸੀਂ ਉਸ ਘਰ ਚੋਂ ਨਿਕਲਣਾ ਨਹੀਂ ਆ। ਵੈਰੀ ਤਾਂ ਇਹੀ ਚਾਹੁੰਦਾ ਆ ਕਿ ਤੁਸੀਂ ਉਸ ਘਰ ਨੂੰ ਛੱਡੋ ਤੇ ਉਸ ਘਰ ਦੇ ਵਿੱਚੋਂ ਨਿਕਲ ਜਾਓ। ਇਹੀ ਤਾਂ ਉਹ ਚਾਹੁੰਦਾ ਹੈ ਕਿ ਤੁਹਾਨੂੰ ਲਈ ਫਿਰੇ, ਭਟਕਾਈ ਫਿਰੇ ਦੁਨੀਆ ਦੇ ਵਿੱਚ, ਤਾਂ ਖੱਤਰੀਆਂ ਵਾਂਗੂ, ਜਿੱਦਾਂ ਜਿਨ੍ਹਾਂ ਦੇ ਘਰ ਘਾਟ ਨਹੀਂ ਹੁੰਦੇ ਤੇ ਉਹ ਵਿਚਾਰੇ ਕਈ ਵਾਰੀ ਹੁੰਦਾ ਨਾ ਕਿ ਉਹ ਗੱਡੀਆਂ ਤੇ ਲੱਦੀ ਫਿਰਦੇ ਆ ਸਮਾਨ, ਜਿੱਥੇ ਮਰਜ਼ੀ ਵਿਚਾਰਿਆਂ ਨੂੰ ਜਾਣਾ ਪੈਂਦਾ ਆ, ਕਿਉਂਕਿ ਉਹ ਤਾਂ ਇਸ ਲਈ ਤੁਰੇ ਫਿਰਦੇ ਵਿਚਾਰੇ ਜਿਨ੍ਹਾਂ ਦਾ ਕੋਈ ਅੱਡਾ ਗੱਡਾ ਨਹੀਂ ਆ। ਪਰ ਤੁਸੀਂ ਘਰ ਘਾਟ ਵਾਲੇ ਹੋ ਕੇ ਤੁਹਾਨੂੰ ਵੈਰੀ ਫਿਰ ਵੀ ਨਹੀਂ ਟਿਕਣ ਦਿੰਦਾ। ਫਿਰ ਇਹਦਾ ਰੀਜ਼ਨ ਕੀ ਆ? ਇਹਦਾ ਰੀਜ਼ਨ ਆ ਕਿ ਤੁਹਾਨੂੰ ਇਸ ਗੱਲ ਦੀ ਸਮਝ ਨਹੀਂ ਆ ਕਿ ਤੁਸੀਂ ਘਰੋਂ ਨਹੀਂ ਨਿਕਲਣਾ, ਜਿਹੜਾ ਤੁਹਾਨੂੰ ਭਜਾਉਣਾ ਚਾਹੁੰਦਾ ਉਹਨੂੰ ਘਰੋਂ ਕੱਢਣਾ ਹੈ। ਵਚਨ ਵਿੱਚ ਲਿਖਿਆ ਆ, ਤੁਸੀਂ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢੋਗੇ। ਇਹ ਨਹੀਂ ਲਿਖਿਆ ਕਿ ਭੂਤ ਤੁਹਾਨੂੰ ਜਿੱਥੋਂ ਮਰਜ਼ੀ ਕੱਢੀ ਜਾਣਗੇ ਤੇ ਤੁਸੀਂ ਨਿਕਲੀ ਜਾਇਓ ਤੇ ਜਿੱਥੇ ਭੂਤ ਹੋਣਗੇ ਤੇ ਤੁਸੀਂ ਉੱਥੇ ਰੁਕਿਓ ਨਾ। ਵਚਨ 'ਚ ਲਿਖਿਆ ਵੈਰੀ ਦਾ ਸਾਹਮਣਾ ਕਰੋ ਤੇ ਉਹ ਸੱਤੀ ਰਾਹੀਂ ਭੱਜ ਜੂਗਾ। ਹੁਣ ਤੁਸੀਂ ਵੈਰੀ ਦਾ ਸਾਹਮਣਾ ਕਰਨ ਦੀ ਥਾਂ ਤੇ, ਡਰ ਦਾ ਸਾਹਮਣਾ ਕਰਨ ਦੀ ਥਾਂ ਤੇ, ਉਹ ਚੀਜ਼ ਜੋ ਹੋ ਰਹੀ ਆ ਉਹਦਾ ਸਾਹਮਣਾ ਕਰਨ ਦੀ ਥਾਂ ਤੇ ਤੁਸੀਂ ਸਾਰੇ ਹਥਿਆਰ ਸੁੱਟ ਕੇ ਭੱਜ ਗਏ, ਤੇ ਇਹ ਤਾਂ ਕੋਈ ਚੰਗੀ ਗੱਲ ਨਹੀਂ ਹੈ, ਇਹ ਤਾਂ ਕੋਈ ਅਕਲ ਵਾਲੀ ਗੱਲ ਨਹੀਂ ਆ, ਇਹ ਤਾਂ ਬਹੁਤ ਹੀ ਜਿਹੜਾ ਆ ਘਾਟੇ ਵਾਲੀ ਗੱਲ ਆ। ਅਸੀਂ ਉਸ ਘਰ ਨੂੰ ਨਹੀਂ ਬਦਲਣਾ, ਅਸੀਂ ਉਸ ਘਰ ਦੇ ਵਿਚਲੇ ਮਾਹੌਲ ਨੂੰ, ਉਸ ਘਰ ਦੇ ਵਿਚਲੀਆਂ ਸਪਿਰਿਟਸ ਨੂੰ ਚੇਂਜ ਕਰਨਾ ਹੈ। ਅਸੀਂ ਈਵਲ ਸਪਿਰਿਟ ਨੂੰ ਉਸ ਘਰ ਦੇ ਵਿੱਚੋਂ ਕੱਢ ਸਕਦੇ ਹਾਂ, ਕਿਉਂਕਿ ਬਾਣੀ ਸਾਨੂੰ ਅਧਿਕਾਰ ਤੇ ਅਖਤਿਆਰ ਬਖਸ਼ਦੀ ਹੈ। ਅਸੀਂ ਪਰਮੇਸ਼ਵਰ ਦੇ ਧੀਆਂ ਪੁੱਤਰ, ਵਚਨ 'ਚ ਤਾਂ ਲਿਖਿਆ ਜੇ ਇਸ ਜਗ੍ਹਾ ਤੇ ਤੁਸੀਂ ਪੈਰ ਰੱਖੋਗੇ ਉਹ ਜਗ੍ਹਾ ਤੁਹਾਨੂੰ ਰਾਜ ਕਰਨ ਲਈ ਦਿਆਂਗਾ। ਤੇ ਅਸੀਂ ਉੱਥੋਂ ਉੱਥੋਂ ਡਰ ਕੇ ਨਿਕਲਣਾ ਸ਼ੁਰੂ ਕਰ ਦਿੰਨੇ ਆ, ਅਸੀਂ ਉੱਥੋਂ ਭੱਜਣਾ ਸ਼ੁਰੂ ਕਰ ਦਿੰਨੇ ਆ। ਤਾਂ ਅਸੀਂ ਕਿਤੇ ਨਾ ਕਿਤੇ ਫਿਰ ਵਚਨ ਦੀ ਤੋਹੀਨ ਕਰਦੇ ਹਾਂ, ਅਸੀਂ ਕਿਤੇ ਨਾ ਕਿਤੇ ਬਾਣੀ ਦਾ ਨਿਰਾਦਰ ਕਰਦੇ ਕਿ ਬਾਣੀ ਸਾਨੂੰ ਅਧਿਕਾਰ ਦੇ ਰਹੀ ਆ। ਮੰਨ ਲਓ ਤੁਹਾਨੂੰ ਕਿਸੇ ਨੇ ਵੱਡੀ ਨੌਕਰੀ ਦਿੱਤੀ ਆ, ਉਹਨੇ ਤੁਹਾਡੀ ਕਲਮ ਦਿੱਤੀ ਕਿ ਤੂੰ ਕਾਕਾ ਜਿੱਥੇ ਸਾਈਨ ਕਰ ਦਿੱਤੇ, ਬਸ ਤੂੰ ਤੂੰ ਲਿਖ ਦਿੱਤਾ ਕਿ ਬੰਦਾ ਕਿਤੇ ਕੰਮ ਨਾ ਕਰੇ ਤੇ ਉਹ ਨਹੀਂ ਕਰੂਗਾ, ਤੂੰ ਕਹਿ ਦੇਵੇਂ ਕਿ ਇਹ ਬੰਦਾ ਕੰਮ ਕਰੂਗਾ ਤੇ ਉਹ ਹੀ ਕਰੂਗਾ। ਕਿ ਤੁਹਾਨੂੰ ਇੰਨੀਆਂ ਵੱਡੀਆਂ ਅਥਾਰਟੀਜ਼ ਦੇ ਦਿੱਤੀਆਂ ਕਿ ਜੋ ਤੂੰ ਸਾਈਨ ਕਰਕੇ ਮੋਹਰ ਲਾ ਦੇਗਾ ਉਹ ਹੋ ਜਾਊਗਾ। ਤੇ ਅਗਰ ਹੁਣ ਕੋਈ ਬੰਦਾ ਉਸ ਮੋਹਰ ਦਾ ਇਸਤੇਮਾਲ ਹੀ ਨਾ ਕਰੇ ਤੇ ਉਹ ਜਿਹਨੇ ਮੋਹਰ ਦਿੱਤੀ ਉਹਨੂੰ ਕਿੰਨਾ ਪਛਤਾਵਾ ਹੋਊਗਾ ਕਿ ਇਹੋ ਜਿਹੇ ਬੰਦੇ ਨੂੰ ਮੈਂ ਚੁਣ ਲਿਆ। ਔਰ ਬਾਕੀ ਦੇ ਜਿਹੜੇ ਵੇਖਣ ਸੁਣਨ ਵਾਲੇ ਉਹ ਉਹਨੂੰ ਕੀ ਕਹਿਣਗੇ ਵੀ ਇੱਦਾਂ ਦੇ ਨੂੰ ਚੁਣਿਆ ਸੀ ਤੂੰ, ਐਦੋਂ ਤੱਕ ਇਹ ਨਿਆਣੇ ਨੂੰ ਤੂੰ ਇਹ ਕੰਮ ਦੇ ਦਿੰਦਾ ਤੇ ਉਹਨੇ ਜ਼ਿਆਦਾ ਕਰ ਲੈਣਾ ਸੀਗਾ। ਸੋ ਕਈ ਵਾਰੀ, ਕਈ ਵਾਰੀ ਨਹੀਂ, ਅਕਸਰ ਹੀ ਬਹੁਤ ਸਾਰੇ ਲੋਕ ਜੋ ਪਰਮੇਸ਼ਵਰ ਨੇ ਉਹਨਾਂ ਨੂੰ ਰਾਈਟਸ ਦਿੱਤੇ ਆ, ਜੋ ਅਥਾਰਟੀਜ਼ ਪਰਮੇਸ਼ਵਰ ਨੇ ਉਹਨਾਂ ਨੂੰ ਦਿੱਤੀਆਂ ਆ, ਉਹ ਉਹਨਾਂ ਦਾ ਰਾਈਟ ਯੂਜ਼ ਨਹੀਂ ਕਰਦੇ, ਸਗੋਂ ਯੂਜ਼ ਹੀ ਨਹੀਂ ਕਰਦੇ, ਕਦੀ ਵੀ ਉਹਨਾਂ ਦਾ ਯੂਜ਼ ਹੀ ਨਹੀਂ ਕਰਦੇ। ਪਰਮੇਸ਼ਵਰ ਨੇ ਸਾਨੂੰ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਜਿਹੜਾ ਆ ਅਧਿਕਾਰ ਦਿੱਤਾ ਆ, ਪਰ ਜੇ ਅਸੀਂ ਉਸ ਅਧਿਕਾਰ ਦਾ ਇਸਤੇਮਾਲ ਹੀ ਨਹੀਂ ਕਰਾਂਗੇ ਫਿਰ ਸਾਡੇ ਲਈ ਉਹ ਯੂਜ਼ਲੈਸ ਆ।
ਤਾਂ ਵਚਨ ਸਾਨੂੰ ਕਹਿੰਦਾ ਆ ਕਿ ਵੈਰੀ ਦਾ ਸਾਹਮਣਾ ਕਰੋ। ਵਚਨ ਸਾਨੂੰ ਕਹਿੰਦਾ ਜਿੱਥੇ ਤੂੰ ਪੈਰ ਰੱਖੇਂਗਾ ਉਹ ਜਗ੍ਹਾ ਤੈਨੂੰ ਰਾਜ ਕਰਨ ਲਈ ਦੇ ਦਿਆਂਗਾ। ਪਰ ਅਸੀਂ ਉਸ ਜਗ੍ਹਾ ਦੇ ਉੱਤੇ ਰਾਜ ਕਰਨ ਦੀ ਥਾਂ ਤੇ ਅਸੀਂ ਛੱਡ ਕੇ ਹੀ ਉਸ ਜਗ੍ਹਾ ਨੂੰ ਭੱਜ ਰਹੇ ਹਾਂ। ਤਾਂ ਹੁਣ ਅਸੀਂ ਆਤਮਿਕ ਘਰ ਜਿਹੜੇ ਆ, ਜਿਹੜਾ ਜਿਹੜੇ ਸਾਡੇ ਘਰ ਆ, ਉਹਨਾਂ ਨੂੰ ਆਤਮਿਕ ਰੀਤੀ ਦੇ ਨਾਲ ਸਾਫ਼ ਕਰਨਾ ਆ। ਔਰ ਜਿਹੜੀਆਂ ਚੀਜ਼ਾਂ ਤੁਹਾਨੂੰ ਡਰਾਉਂਦੀਆਂ ਸਤਾਉਂਦੀਆਂ, ਤੁਸੀਂ ਉਹਨਾਂ ਨੂੰ ਦੱਸਣਾ ਕਿ ਮੈਂ ਨਹੀਂ ਇੱਥੋਂ ਨਿਕਲਣਾ, ਤੈਨੂੰ ਨਿਕਲਣਾ ਪੈਣਾ, ਕਿਉਂਕਿ ਇਹ ਘਰ ਮੇਰਾ ਆ, ਇਹ ਘਰ ਮੈਨੂੰ ਪਰਮੇਸ਼ਰ ਨੇ ਦਿੱਤਾ, ਮੈਨੂੰ ਰਹਿਣ ਲਈ ਇਹ ਜਗ੍ਹਾ ਦਿੱਤੀ, ਇੱਥੇ ਮੈਂ ਵਸਣਾ ਆ ਤੇ ਮੇਰੇ ਨਾਲ ਪਰਮੇਸ਼ਰ ਦੀ ਹਜ਼ੂਰੀ ਆ, ਔਰ ਤੈਨੂੰ ਹੁਣ ਇੱਥੋਂ ਜਾਣਾ ਪੈਣਾ ਤੇ ਤੂੰ ਹੁਣ ਆਪਣਾ ਡੰਡੀ ਡੋਰਾ ਚੱਕ ਤੇ ਨਿਕਲ ਜਾ ਇੱਥੋਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਸੋ ਇਸ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਆਪਣੇ ਘਰਾਂ ਦੀ ਜਿਹੜੀ ਆ ਉਹ ਆਤਮਿਕ ਸਫਾਈ ਜਿਹੜੀ ਆ ਉਹ ਕਰੀਏ। ਓਕੇ, ਅਸੀਂ ਆਓ ਪਹਿਲਾਂ ਦੇਖਦੇ ਹਾਂ ਦੂਜਾ ਕੁਰਿੰਥੀਆਂ ਤੇ ਉਹਦਾ ਪੰਜ ਨੰਬਰ ਅਧਿਆਏ ਤੇ ਉਹਦੀ ਸਤਾਰਾਂ ਨੰਬਰ ਆਇਤ ਦੇ ਵਿੱਚ, ਸੈਕਿੰਡ ਕੁਰਿੰਥੀਅਨਸ ਉਹਦਾ ਫਿਫਥ ਚੈਪਟਰ ਤੇ ਉਹਦੀ ਸੈਵਨਟੀਨ ਵਰਸ ਜਿਹੜੀ ਆ ਅਸੀਂ ਉਹਦੇ ਵਿੱਚ ਦੇਖਾਂਗੇ। ਇੱਥੇ ਲਿਖਿਆ, ਸੋ ਜੇ ਕੋਈ ਮਸੀਹ ਵਿੱਚ ਹੈ ਤਾਂ ਉਹ ਨਵੀਂ ਸ੍ਰਿਸ਼ਟ ਹੈ, ਪੁਰਾਣੀਆਂ ਗੱਲਾਂ ਬੀਤ ਗਈਆਂ, ਵੇਖੋ ਉਹ ਨਵੀਆਂ ਹੋ ਗਈਆਂ। ਸੋ ਵਚਨ ਸਾਨੂੰ ਕੀ ਦੱਸਦਾ? ਕਹਿੰਦਾ ਜੇ ਕੋਈ ਮਸੀਹ ਵਿੱਚ ਆ ਤੇ ਉਹ ਕੀ ਆ? ਉਹ ਨਵੀਂ ਸ੍ਰਿਸ਼ਟ ਆ। ਉਹ ਹੁਣ ਅਸੀਂ ਨਵੀਂ ਸ੍ਰਿਸ਼ਟ ਹੋ ਚੁੱਕੇ ਹਾਂ। ਹੁਣ ਅਸੀਂ ਉਹ ਹੀ ਨਹੀਂ ਆ ਜਿਹੜੇ ਡਰਪੋਕ ਸੀਗੇ, ਉਹ ਹੀ ਨਹੀਂ ਆ ਜਿਹੜੇ ਵੈਰੀ ਨੇ ਦੱਬੇ ਕੁਚਲੇ ਸੀ। ਹੁਣ ਅਸੀਂ ਉਹ ਹੀ ਨਹੀਂ ਆ ਜਿਹੜੇ ਪਾਪ ਕਮਾਈ ਜਾਂਦੇ ਸੀ, ਉਹ ਹੀ ਨਹੀਂ ਆ ਜਿਨ੍ਹਾਂ ਦਾ ਸੁਭਾਅ ਗਲਤ ਆ। ਹੁਣ ਅਸੀਂ ਨਵੇਂ ਹੋ ਚੁੱਕੇ ਹਾਂ ਤੇ ਪੁਰਾਣੀਆਂ ਗੱਲਾਂ ਬੀਤ ਚੁੱਕੀਆਂ, ਪੁਰਾਣਾ ਸਭ ਕੁਝ ਬੀਤ ਗਿਆ। ਜਿਵੇਂ ਮੈਂ ਸ਼ੁਰੂ ਦੇ ਵਿੱਚ ਹੀ ਗੱਲ ਕਰ ਰਹੀ ਸੀ ਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਭਰਾ ਭਰਜਾਈਆਂ ਨੇ ਜਾਂ ਰਿਸ਼ਤੇਦਾਰਾਂ, ਭੈਣਾਂ ਭਰਾਵਾਂ ਨੇ, ਆਂਢ ਗੁਆਂਢ ਨੇ ਉਹਨਾਂ ਲਈ ਕੁਛ ਕੀਤਾ ਆ ਤੇ ਇਸ ਕਰਕੇ ਉਹ ਕਾਮਯਾਬ ਨਹੀਂ ਹੋ ਰਹੇ, ਇਸ ਕਰਕੇ ਉਹਨਾਂ ਨੂੰ ਕੋਈ ਡਰਾ ਰਿਹਾ ਆ ਜਾਂ ਕੁਛ ਵੀ ਉਹਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ। ਪਰ ਪੁਰਾਣੀਆਂ ਗੱਲਾਂ ਤਾਂ ਬੀਤ ਗਈਆਂ। ਜਦ ਤੁਸੀਂ ਨਵੇਂ ਹੋ ਗਏ, ਤੁਸੀਂ ਪੁਰਾਣੀ ਇਨਸਾਨੀਅਤ ਵਿੱਚ ਮਰ ਗਏ, ਤਾਂ ਜਿਹੜਾ ਇਨਸਾਨ ਮਰ ਗਿਆ ਉਹਦੇ ਉੱਤੇ ਕੀਤਾ ਹੋਇਆ ਜਾਦੂ ਟੋਣਾ ਵੀ ਮਰ ਗਿਆ, ਉਹਦੇ ਉੱਤੇ ਆਇਆ ਹੋਇਆ ਸਰਾਪ ਵੀ ਮਰ ਗਿਆ, ਸਾਰੀਆਂ ਚੀਜ਼ਾਂ ਉਹਦੇ ਨਾਲ ਮਰ ਗਈਆਂ। ਹੁਣ ਤੁਸੀਂ ਮਸੀਹ ਵਿੱਚ ਨਵੀਂ ਸ੍ਰਿਸ਼ਟ ਹੋ, ਹੁਣ ਤੁਸੀਂ ਪਰਮੇਸ਼ਵਰ ਵਿੱਚ ਨਵੇਂ ਹੋ ਚੁੱਕੇ ਹੋ। ਹੁਣ ਤੁਹਾਡੀਆਂ ਪੁਰਾਣੀਆਂ ਆਦਤਾਂ ਵੀ ਤੁਹਾਡੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ, ਹੁਣ ਤੁਹਾਡੇ ਜੀਵਨ ਵਿੱਚ ਪੁਰਾਣੀਆਂ ਗਲਤ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਹੁਣ ਤੁਹਾਡੇ ਜੀਵਨ ਵਿੱਚ ਸ਼ੱਕ, ਵਹਿਮ, ਲੜਾਈਆਂ, ਝਗੜੇ, ਪੁਰਾਣੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਹੁਣ ਤੁਸੀਂ ਨਵੀਂ ਸ੍ਰਿਸ਼ਟ ਹੋ ਚੁੱਕੇ ਹੋ, ਮਤਲਬ ਕਿ ਤੁਸੀਂ ਨਵੇਂ ਹੋ ਚੁੱਕੇ ਹੋ। ਹੁਣ ਤੁਸੀਂ ਨਵੀਂ ਇਨਸਾਨੀਅਤ ਦੇ ਵਿੱਚ, ਨਵੀਆਂ ਚੰਗੀਆਂ ਆਦਤਾਂ ਦੇ ਵਿੱਚ, ਪਹਿਲਾਂ ਤੁਸੀਂ ਸ਼ੱਕ ਕਰਨ ਵਾਲੇ ਸੀ, ਹੁਣ ਤੁਸੀਂ ਈਮਾਨ ਕਰਨ ਵਾਲੇ ਹੋਵੋ। ਪਹਿਲਾਂ ਤੁਸੀਂ ਦੋਸ਼ ਲਾਉਣ ਵਾਲੇ ਸੀ, ਪਰ ਹੁਣ ਤੁਸੀਂ ਦੋਸ਼ ਲਾਉਣ ਵਾਲੇ ਨਹੀਂ ਹੋ। ਪਹਿਲਾਂ ਤੁਸੀਂ ਬੇਵਿਸ਼ਵਾਸੇ ਸੀ, ਹੁਣ ਤੁਸੀਂ ਵਿਸ਼ਵਾਸ ਦੇ ਵਿੱਚ ਹੋਵੋ। ਸੋ ਅਸੀਂ ਪੁਰਾਣੀ ਇਨਸਾਨੀਅਤ ਵਿੱਚੋਂ ਬਾਹਰ ਆਣ ਕੇ ਨਵੀਂ ਸ੍ਰਿਸ਼ਟ ਬਣਨਾ। ਪਹਿਲਾਂ ਦੱਬੇ ਕੁਚਲੇ ਸੀ, ਪਰ ਹੁਣ ਅਸੀਂ ਸੋਲਿਡ ਆ, ਸਟਰੋਂਗ ਆ, ਕਿਉਂਕਿ ਪਰਮੇਸ਼ਵਰ ਸਾਡੀ ਸਟਰੈਂਥ ਆ, ਪਰਮੇਸ਼ਵਰ ਦਾ ਆਤਮਾ ਸਾਡੀ ਸਟਰੈਂਥ ਆ, ਸਾਡਾ ਬਲ ਤੇ ਜ਼ੋਰ ਪਰਮੇਸ਼ਵਰ ਆ।
ਹੁਣ ਅਸੀਂ ਨਵੀਂ ਨਵੀਂ ਸ੍ਰਿਸ਼ਟ ਹੋਣਾ ਆ, ਪਰ ਜੇਕਰ ਅਸੀਂ ਨਵੀਂ ਸ੍ਰਿਸ਼ਟ ਨਹੀਂ ਹੋਵਾਂਗੇ, ਫਿਰ ਤੁਸੀਂ ਆਪਣੇ ਘਰ ਦੇ ਵਿੱਚੋਂ ਕਦੀ ਵੀ ਸਪਿਰਚੁਅਲ ਕਲੀਨਿੰਗ ਜਿਹੜੀ ਆ ਨਾ, ਉਹਨੂੰ ਨਹੀਂ ਕਰ ਸਕੋਗੇ। ਆਤਮਿਕ ਰੀਤੀ ਨਾਲ ਤੁਸੀਂ ਕਦੀ ਵੀ ਆਪਣੇ ਘਰ ਨੂੰ ਸਾਫ਼ ਨਹੀਂ ਕਰ ਸਕੋਗੇ, ਕਿਉਂਕਿ ਹਨੇਰਾ ਹਨੇਰੇ ਨੂੰ ਨਹੀਂ ਕੱਢ ਸਕਦਾ। ਹਨੇਰੇ ਨੂੰ ਕੱਢਣ ਦੇ ਲਈ ਜਿਹੜਾ ਹੈ ਨਾ, ਉਹ ਚਾਨਣ ਦੀ ਜ਼ਰੂਰਤ ਆ। ਸਿਰਫ ਚਾਨਣ ਹੀ ਜਿਹੜਾ ਆ, ਉਹ ਹਨੇਰੇ ਨੂੰ ਕੱਢ ਸਕਦਾ ਆ। ਤਾਂ ਤੁਹਾਨੂੰ ਚਾਨਣ ਦੇ ਵਿੱਚ ਆਉਣਾ ਪਊਗਾ, ਤੁਹਾਨੂੰ ਚਾਨਣ ਹੋਣਾ ਪਊਗਾ। ਹਾਲੇਲੂਇਆ। ਜੇ ਅਸੀਂ ਪਾਪ ਵਿੱਚ ਬਣੇ ਰਹਿੰਦੇ ਹਾਂ, ਅਸੀਂ ਪਰਮੇਸ਼ਵਰ ਤੋਂ ਦੂਰ ਹਾਂ। ਅਗਰ ਅਸੀਂ ਪਾਪ ਵਿੱਚ ਬਣੇ ਰਹਿੰਦੇ ਤਾਂ ਅਸੀਂ ਹਨੇਰੇ ਵਿੱਚ ਹਾਂ। ਹੁਣ ਜਿਸ ਪਰਮੇਸ਼ਵਰ ਦੀ ਸਾਮਰਥ ਨਾਲ ਅਸੀਂ ਉਹਨਾਂ ਚੀਜ਼ਾਂ ਨੂੰ ਕੱਢਣਾ ਆ, ਅਗਰ ਉਹ ਪਰਮੇਸ਼ਵਰ ਹੀ ਸਾਡੇ ਜੀਵਨ ਦੇ ਵਿੱਚ ਨਹੀਂ ਆ, ਫਿਰ ਅਸੀਂ ਉਹਨਾਂ ਚੀਜ਼ਾਂ ਨੂੰ ਨਹੀਂ ਕੱਢ ਸਕਦੇ। ਜਿਸ ਪਰਮੇਸ਼ਵਰ ਨੇ ਸਾਨੂੰ ਚਾਨਣ ਬਣਾਉਣਾ ਹੈ, ਅਗਰ ਅਸੀਂ ਉਹਦੇ ਸੰਪਰਕ ਵਿੱਚ ਨਹੀਂ। ਦੇਖੋ, ਰੇਡੀਅਮ ਆਪਣੇ ਆਪ ਦੇ ਵਿੱਚ ਇੱਕ ਇਹੋ ਜਿਹੀ ਚੀਜ਼ ਆ ਜਿਹਨੂੰ ਜੇ ਉਹ ਚਾਨਣ ਦੇ ਵਿੱਚ ਰਵੇ ਤਾਂ ਉਹ ਚਾਨਣ ਨੂੰ ਆਪਣੇ ਅੰਦਰ ਲੈਂਦਾ ਆ, ਔਰ ਹਨੇਰੇ ਦੇ ਵਿੱਚ ਉਹਨੂੰ ਰੱਖੋਗੇ ਤਾਂ ਉੱਥੇ ਉਹ ਗਲੋ ਕਰਦਾ ਆ, ਉੱਥੇ ਉਹ ਲਾਈਟ ਕਰਦਾ ਆ। ਪਰ ਉਹ ਲਾਈਟ ਕਦੋਂ ਕਰਦਾ? ਜਦੋਂ ਪਹਿਲਾਂ ਉਹ ਚਾਨਣ ਦੇ ਸੰਪਰਕ ਵਿੱਚ ਰਿਹਾ ਹੋਵੇ। ਹੌਲੀ ਹੌਲੀ ਕੀ ਹੁੰਦਾ ਕਿ ਅਗਰ ਤੁਹਾਡੇ ਕੋਲੇ ਰੇਡੀਅਮ ਦੀ ਕੋਈ ਮਾਲਾ ਆ ਜਾਂ ਰੇਡੀਅਮ ਦੇ ਨਾਲ ਬਣੀ ਹੋਈ ਕੋਈ ਵੀ ਚੀਜ਼ ਆ, ਤੁਸੀਂ ਉਹ ਸਟਿੱਕਰ, ਅੱਜ ਕੱਲ੍ਹ ਬੱਚਿਆਂ ਦੇ ਬਹੁਤ ਸੋਹਣੇ ਸਟਿੱਕਰ ਆਉਂਦੇ, ਸਟਾਰਸ, ਮੂਨ, ਸਭ ਚੀਜ਼ਾਂ ਬਣੀਆਂ ਹੋਈਆਂ। ਅਗਰ ਉਹ ਤੁਸੀਂ ਰੂਮ ਦੇ ਵਿੱਚ ਲਾਈਟ ਜਗਾਈ ਨਹੀਂ, ਫੁੱਲ ਡੇ ਵੀ ਜਗਾਈ ਨਹੀਂ, ਤਾਂ ਕੀ ਹੋਏਗਾ ਕਿ ਰਾਤ ਨੂੰ ਉਹ ਬੜੇ ਮੀਡੀਅਮ ਹੋਣਗੇ। ਅੱਧੀ ਰਾਤ ਨੂੰ ਜਾਂ ਦੋ ਘੰਟੇ ਬਾਅਦ ਉਹਨਾਂ ਦੀ ਕੰਪਲੀਟ ਲਾਈਟ ਖਤਮ ਹੋ ਜਾਏਗੀ ਤਾਂ ਉਹ ਗਲੋ ਕਰਨਾ ਬੰਦ ਕਰ ਦੇਣਗੇ। ਕਿਉਂ? ਕਿਉਂਕਿ ਉਹਨਾਂ ਨੇ ਲਾਈਟ ਅਬਜ਼ੌਰਬ ਨਹੀਂ ਕੀਤੀ। ਪਰ ਜਿੰਨਾ ਮੈਕਸੀਮਮ ਉਹ ਚਾਨਣ ਵਿੱਚ ਰਹੇ ਹੋਣਗੇ, ਤਾਂ ਹਨੇਰਾ ਹੋਣ ਦੇ ਬਾਅਦ ਉਨਾ ਹੀ ਮੈਕਸੀਮਮ ਉਹ ਚਾਨਣ ਜਿਹੜਾ ਆ, ਉਹ ਗਲੋ ਕਰਨਗੇ, ਉਹ ਲਾਈਟ ਕਰਨਗੇ। ਬਹੁਤ ਸਾਰੇ ਲੋਕ ਜਿਹੜੇ ਆ, ਜਦੋਂ ਉਹ ਪਰਮੇਸ਼ਵਰ ਦੇ ਸੰਪਰਕ ਵਿੱਚ ਨਹੀਂ ਰਹਿੰਦੇ, ਕਿਉਂਕਿ ਪਰਮੇਸ਼ਵਰ ਇੱਕ ਸੋਰਸ ਆਫ ਲਾਈਟ ਆ, ਤਾਂ ਜਦੋਂ ਅਸੀਂ ਪਰਮੇਸ਼ਵਰ ਦੇ ਸੰਪਰਕ ਵਿੱਚ ਨਹੀਂ ਰਹਿੰਦੇ ਤਾਂ ਅਸੀਂ ਉਹਦੇ ਚਾਨਣ ਨੂੰ ਆਪਣੇ ਅੰਦਰ ਨਹੀਂ ਲਿਆ ਹੁੰਦਾ। ਇਸੇ ਵਜ੍ਹਾ ਦੇ ਨਾਲ ਅਸੀਂ ਹਨੇਰੇ ਦੇ ਵਿੱਚ ਚਮਕਦੇ ਨਹੀਂ ਆ। ਇਹੀ ਵਜ੍ਹਾ ਆ ਕਿ ਹਨੇਰੇ ਦੇ ਵਿੱਚ ਅਸੀਂ ਹਨੇਰਾ ਹੀ ਹੋ ਜਾਂਦੇ ਆ। ਅਸੀਂ ਨਾ ਤਾਂ ਅਸੀਂ ਕਿਸੇ ਨੂੰ ਨਜ਼ਰ ਆਉਂਦੇ, ਨਾ ਸਾਨੂੰ ਕੁਛ ਨਜ਼ਰ ਆਉਂਦਾ ਹੈ। ਤਾਂ ਅਗਰ ਹਨੇਰੇ ਨੂੰ ਦੂਰ ਕਰਨਾ ਆ ਤਾਂ ਤੁਹਾਨੂੰ ਪਹਿਲਾਂ ਖੁਦ ਨੂੰ ਚਾਨਣ ਵਿੱਚ ਰਹਿਣਾ ਪਵੇਗਾ। ਚਾਨਣ ਦੇ ਵਿੱਚ ਤੁਸੀਂ ਉਸ ਲਾਈਟ ਨੂੰ ਆਪਣੇ ਅੰਦਰ ਅਬਜ਼ੌਰਬ ਕਰਨਾ ਆ, ਔਰ ਫਿਰ ਤੁਸੀਂ ਲਾਈਟ ਜਿਹੜੀ ਆ, ਉਹ ਤੁਹਾਡੇ ਤੋਂ ਰਿਲੀਜ਼ ਹੋਣੀ ਆ। ਜਿਵੇਂ ਸੂਰਜ ਕੋਲੋਂ ਚੰਦਰਮਾ ਲਾਈਟ ਨੂੰ ਲੈਂਦਾ ਆ, ਔਰ ਨਾਈਟ ਦੇ ਟਾਈਮ ਤੇ ਉਹੀ ਲਾਈਟ ਜਿਹੜੀ ਆ ਨਾ, ਉਹ ਜਿਹੜੀ ਆ ਉਹ ਚੰਦਰਮਾ ਚੋਂ ਨਿਕਲਦੀ ਆ। ਜਾਂ ਇੱਦਾਂ ਕਹਿ ਲਓ ਕਿ ਜਦੋਂ ਚਾਨਣ ਜ਼ਿਆਦਾ ਆ ਉਦੋਂ ਚੰਦਰਮਾ ਨਹੀਂ ਚਮਕਦਾ, ਪਰ ਹਨੇਰੇ ਦੇ ਵਿੱਚ ਜਿਹੜਾ ਆ ਉਹ ਚੰਦਰਮਾ ਚਮਕਦਾ ਆ।
ਅਗਰ ਤੁਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚ ਨਹੀਂ ਰਵੋਗੇ, ਪਰਮੇਸ਼ਵਰ ਚਾਨਣ ਆ, ਪਰਮੇਸ਼ਵਰ ਦਾ ਵਚਨ ਚਾਨਣ ਆ। ਅਗਰ ਤੁਸੀਂ ਪਰਮੇਸ਼ਵਰ ਦੇ ਵਚਨ ਵਿੱਚ ਨਹੀਂ ਰਵੋਗੇ, ਪਰਮੇਸ਼ਵਰ ਦੇ ਨਾਲ ਤੁਹਾਡੀ ਸਾਂਝ ਨਹੀਂ ਰਹੇਗੀ, ਤਾਂ ਤੁਸੀਂ ਇੱਕ ਹਨੇਰਾ ਆ। ਹਨੇਰੇ ਨੂੰ ਹਨੇਰਾ ਕਦੀ ਦੂਰ ਨਹੀਂ ਕਰ ਸਕਦਾ, ਇਸ ਲਈ ਤੁਹਾਨੂੰ ਚਾਨਣ ਦੀ ਜ਼ਰੂਰਤ ਆ। ਹੁਣ ਚਾਨਣ ਪਰਮੇਸ਼ਵਰ ਆ, ਅਗਰ ਉਹ ਤੁਹਾਡੇ ਕੋਲ ਆ ਤਾਂ ਤੁਹਾਡੀ ਜ਼ਿੰਦਗੀ 'ਚ ਚਾਨਣ ਆ, ਅਗਰ ਉਹ ਤੁਹਾਡੇ ਕੋਲੇ ਨਹੀਂ ਆ ਤਾਂ ਫਿਰ ਤੁਹਾਡੇ ਜ਼ਿੰਦਗੀ ਦੇ ਵਿੱਚ ਚਾਨਣ ਨਹੀਂ ਆ। ਤਾਂ ਇਸ ਚੀਜ਼ ਨੂੰ ਸਮਝੋ। ਹੁਣ ਹਨੇਰਾ ਕਿਉਂ ਮੈਂ ਜ਼ਿਕਰ ਕਰ ਰਹੀ ਹਾਂ? ਇਹ ਸਭ ਚੀਜ਼ਾਂ ਜਿਹੜੀਆਂ ਤੁਹਾਡਾ ਘਰ ਵਿੱਚ ਜੀ ਨਹੀਂ ਲੱਗਣ ਦਿੰਦੀਆਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਘਰ ਵਿੱਚ ਵੜਦੇ ਆ ਤੇ ਤੁਹਾਡਾ ਜੀ ਕਰਦਾ ਮੈਂ ਘਰ ਛੱਡ ਕੇ ਭੱਜ ਜਾਵਾਂ, ਤੁਹਾਡਾ ਜੀ ਕਰਦਾ ਆ ਕਿ ਇਹ ਇਹ ਘਰ, ਤੁਹਾਨੂੰ ਇੱਦਾਂ ਲੱਗਦਾ ਕਿ ਮੇਰੇ ਘਰ ਦੇ ਵਿੱਚ ਕੋਈ ਤੁਰਿਆ ਫਿਰਦਾ ਆ ਪਰ ਤੁਹਾਨੂੰ ਨਜ਼ਰ ਕੋਈ ਨਹੀਂ ਆ ਰਿਹਾ, ਤੁਹਾਡੇ ਘਰ ਦਾ ਖੁਸ਼ੀ ਨਹੀਂ ਆ, ਤੁਹਾਡੇ ਘਰ ਦੇ ਐਨਵਾਇਰਮੈਂਟ ਦੇ ਵਿੱਚ, ਤੁਹਾਡੇ ਘਰ 'ਚ ਕੋਈ ਲੜਿਆ ਨਹੀਂ ਆ ਫਿਰ ਵੀ ਸਾਰੇ ਉਦਾਸ ਆ। ਅਗਰ ਇਹ ਸਭ ਚੀਜ਼ਾਂ ਹੋ ਰਹੀਆਂ ਤਾਂ ਇਟ ਮੀਨ ਕਿ ਤੁਹਾਡੇ ਘਰ ਦੇ ਅੰਦਰ ਡਾਰਕਨੈਸ ਆ, ਤੁਹਾਡੇ ਘਰ ਦੇ ਅੰਦਰ ਹਨੇਰਾ ਆ, ਇਨ ਦਾ ਸੈਂਸ ਕਿ ਈਵਲ ਸਪਿਰਿਟਸ ਜਿਹੜੀਆਂ ਆ ਉਹ ਕੰਮ ਕਰ ਰਹੀਆਂ ਆ। ਹੁਣ ਉਸ ਡਾਰਕਨੈਸ ਨੂੰ ਚਾਨਣ ਕੱਢ ਸਕਦਾ ਆ, ਮਤਲਬ ਰੌਸ਼ਨੀ ਹੀ ਉਹਨਾਂ ਨੂੰ ਦੂਰ ਕਰ ਸਕਦੀ ਆ। ਔਰ ਉਹ ਚਾਨਣ ਕੀ ਆ? ਪਰਮੇਸ਼ਵਰ। ਤੁਹਾਡੇ ਘਰ ਦੇ ਵਿੱਚ ਪਰਮੇਸ਼ਵਰ ਦੀ ਹਜ਼ੂਰੀ ਦੀ ਜ਼ਰੂਰਤ ਆ। ਹੁਣ ਪਰਮੇਸ਼ਵਰ ਦੀ ਹਜ਼ੂਰੀ ਕਿੱਥੋਂ ਲਿਆਓਗੇ? ਪਰਮੇਸ਼ਵਰ ਦੀ ਹਜ਼ੂਰੀ ਅਗਰ ਤੁਸੀਂ ਘਰ ਦੇ ਵਿੱਚ ਦਸ ਬਾਈਬਲ ਵੀ ਲਿਆ ਕੇ ਰੱਖ ਦਵੋ, ਪਰ ਕੋਈ ਉਸ ਬਾਈਬਲ ਨੂੰ ਪੜ੍ਹਨ ਵਾਲਾ ਨਾ ਹੋਵੇ ਤੇ ਉਸ ਘਰ ਦੇ ਵਿੱਚੋਂ ਹਨੇਰੇ ਨੇ ਜਾਣਾ ਨਹੀਂ। ਇਹ ਗੱਲ ਨਾ ਧਿਆਨ ਨਾਲ ਸਮਝ ਲਓ। ਬਹੁਤ ਸਾਰੇ ਲੋਕ ਆ, ਉਹਨਾਂ ਨੇ ਕੱਲੇ ਕੱਲੇ ਰੂਮ ਦੇ ਵਿੱਚ ਬਾਈਬਲ ਰੱਖੀ ਹੋਈ ਆ। ਕਿਉਂ? ਕਿਉਂਕਿ ਉਹਨਾਂ ਨੂੰ ਕੱਲੇ ਕੱਲੇ ਰੂਮ ਦੇ ਵਿੱਚੋਂ ਡਰ ਲੱਗਦਾ ਆ। ਜਿਸ ਰੂਮ 'ਚ ਉਹਨੂੰ ਜ਼ਿਆਦਾ ਡਰ ਲੱਗਦਾ, ਉੱਥੇ ਉਹਨਾਂ ਨੇ ਕ੍ਰੋਸ ਲਿਆ ਕੇ ਟੰਗ ਦਿੱਤਾ। ਜਿਸ ਰੂਮ 'ਚ ਉਹਨਾਂ ਨੂੰ ਜ਼ਿਆਦਾ ਡਰ ਲੱਗਦਾ, ਉੱਥੇ ਉਹਨਾਂ ਨੇ ਜਲ ਰੱਖਿਆ ਆ। ਜਿਸ ਰੂਮ 'ਚ ਉਹਨਾਂ ਨੂੰ ਡਰ ਲੱਗਦਾ, ਉੱਥੇ ਉਹਨਾਂ ਨੇ ਤੇਲ ਰੱਖਿਆ ਆ, ਉੱਥੇ ਉਹਨਾਂ ਨੇ ਪਵਿੱਤਰ ਬਾਈਬਲ ਰੱਖਿਆ ਹੋਇਆ ਆ। ਬਹੁਤ ਸਾਰੇ ਲੋਕਾਂ ਨੇ ਇਸ ਤਰੀਕੇ ਨਾਲ ਕੀਤਾ, ਪਰ ਉਹ ਬਾਈਬਲ ਨੂੰ ਝਾੜ ਪੂੰਝ ਦਿੰਦੇ ਆ, ਕਦੀ ਉਸ ਬਾਈਬਲ ਨੂੰ ਪੜ੍ਹਿਆ ਨਹੀਂ। ਮਾਈ ਡੀਅਰ ਫਰੈਂਡਸ, ਬਾਈਬਲ ਘਰਾਂ ਦੇ ਵਿੱਚ ਰੱਖਣ ਦੇ ਨਾਲ ਦੁਸ਼ਟ ਆਤਮੇ ਨਹੀਂ ਨਿਕਲਦੇ। ਅਗਰ ਤੁਹਾਨੂੰ ਲੱਗਦਾ ਆ ਕਿ ਤੁਸੀਂ ਘਰ ਵਿੱਚ ਬਾਈਬਲ ਰੱਖੀ ਆ ਤੇ ਦੁਸ਼ਟ ਆਤਮਾ ਨਿਕਲ ਜੂਗਾ, ਨਹੀਂ ਨਿਕਲਣਾ। ਮੈਂ ਕਹਿੰਦੀ ਆ ਕਿ ਜਿਹਨੂੰ ਦੁਸ਼ਟ ਆਤਮਾ ਚੁੰਬੜਿਆ, ਜੇ ਉਹ ਵੀ ਬਾਈਬਲ ਨੂੰ ਚੱਕੀ ਫਿਰਦਾ ਆ, ਤਦ ਵੀ ਦੁਸ਼ਟ ਆਤਮਾ ਨਹੀਂ ਨਿਕਲਣਾ, ਜਦ ਤੱਕ ਤੁਸੀਂ ਇਸ ਵਚਨ ਨੂੰ ਪੜ੍ਹੋਗੇ ਨਹੀਂ, ਜਦ ਤੱਕ ਇਹ ਵਚਨ ਤੁਹਾਡੇ ਘਰ ਵਿੱਚ ਖੁੱਲੂਗਾ ਨਹੀਂ, ਜਦ ਤੱਕ ਤੁਸੀਂ ਇਹਦੇ ਵਿਚਲੇ ਵਚਨਾਂ ਨੂੰ ਬੋਲੋਗੇ ਨਹੀਂ, ਉਦੋਂ ਤੱਕ ਉਹਨਾਂ ਕਮਰਿਆਂ ਚੋਂ ਦੁਸ਼ਟ ਆਤਮਿਆਂ ਨੇ ਨਹੀਂ ਨਿਕਲਣਾ, ਉਸ ਘਰ ਵਿੱਚੋਂ ਦੁਸ਼ਟ ਆਤਮਿਆਂ ਨੇ ਨਹੀਂ ਨਿਕਲਣਾ, ਉਸ ਇਨਸਾਨ ਵਿੱਚੋਂ ਦੁਸ਼ਟ ਆਤਮਾ ਨੇ ਨਹੀਂ ਨਿਕਲਣਾ। ਤਾਂ ਕਮਰਿਆਂ ਵਿੱਚ ਬਾਈਬਲ ਰੱਖਣ ਦੇ ਨਾਲੋਂ ਚੰਗਾ ਆ ਕਿ ਕਮਰਿਆਂ ਦੇ ਵਿੱਚ ਜਾ ਕੇ ਵਚਨ ਬੋਲਿਆ ਜਾਵੇ। ਤੁਸੀਂ ਵਚਨ ਬੋਲਣ ਵਾਲੇ ਹੋਵੋ, ਵਚਨ ਉੱਤੇ ਚੱਲਣ ਵਾਲੇ ਹੋਵੋ, ਤਦ ਜਾ ਕੇ ਇਹ ਜਿਹੜਾ ਵਚਨ ਆ, ਇਹ ਇਸ ਵਚਨ ਨੇ ਕਾਰਾਗਰ ਹੋਣਾ, ਤਦ ਜਾ ਕੇ ਇਹ ਵਚਨ ਜਿਹੜਾ ਆ ਇਹ ਯੂਜ਼ਫੁਲ ਹੋਣਾ ਆ ਤੁਹਾਡੀ ਲਾਈਫ ਦੇ ਵਿੱਚ ਤੇ ਤੁਹਾਡੇ ਘਰ ਦੇ ਵਿੱਚ।
ਸੋ ਇਸ ਲਈ ਕ੍ਰਾਸ ਟੰਗਣ ਦੇ ਨਾਲ ਉਹ ਫਿਲਮਾਂ ਵਾਲੀਆਂ ਐਕਟੀਵਿਟੀਜ਼ ਕਰਨੀਆਂ ਬੰਦ ਕਰ ਦਿਓ। ਅਸੀਂ ਡਰਾਮੇ ਵੇਖ ਵੇਖ ਕੇ ਡਰਾਮੇਬਾਜ਼ ਬਣ ਚੁੱਕੇ ਹਾਂ। ਤਾਂ ਬਹੁਤ ਸਾਰੇ ਲੋਕਾਂ ਨੇ ਦੇਖਿਆ ਕਿ ਕੋਈ ਫਿਲਮਾਂ ਪੁਰਾਣੀਆਂ, ਜਦੋਂ ਅਸੀਂ ਵੀ ਦੇਖਦੇ ਹੁੰਦੇ ਸੀ ਫਿਲਮਾਂ, ਤੇ ਉਹਨਾਂ ਵਿੱਚ ਕੀ ਦੇਖਦੇ ਸੀਗੇ ਕਿ ਕਿਸੇ ਨੂੰ ਦੁਸ਼ਟ ਆਤਮਾ ਚੁੰਬੜਿਆ ਆ ਤੇ ਉਹਦੇ ਉੱਤੇ ਫਾਦਰ ਨੇ ਲਿਆ ਕੇ ਕ੍ਰਾਸ ਰੱਖ ਦੇਣਾ ਹੈ ਤੇ ਉਹਨੇ ਡਿਲੀਵਰ ਹੋ ਜਾਣਾ। ਐਕਚੁਅਲੀ ਉਹ ਦੱਸਣਾ ਕੀ ਚਾਹੁੰਦੇ ਆ ਕਿ ਪਰਮੇਸ਼ਵਰ ਦੇ ਵਿੱਚ ਇੰਨੀ ਸਾਮਰਥ ਹੈ ਕਿ ਦੁਸ਼ਟ ਆਤਮੇ ਉਸ ਤੋਂ ਡਰਦੇ ਆ। ਪਰ ਇਕੱਲੇ ਕ੍ਰਾਸ ਰੱਖਣ ਦੇ ਨਾਲ ਕੋਈ ਵੀ ਦੁਸ਼ਟ ਆਤਮਾ ਛੱਡ ਕੇ ਨਹੀਂ ਜਾਂਦਾ, ਜਦ ਤੱਕ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਉਹਨੂੰ ਕਮਾਂਡ ਨਹੀਂ ਕੀਤਾ ਜਾਂਦਾ, ਜਦ ਤੱਕ ਉਹਨੂੰ ਜਾਣ ਦਾ ਹੁਕਮ ਨਹੀਂ ਕੀਤਾ ਜਾਏਗਾ, ਉਦੋਂ ਤੱਕ ਉਸ ਦੁਸ਼ਟ ਆਤਮਾ ਨੇ ਜਿਹੜਾ ਆ ਉਹ ਛੱਡ ਕੇ ਨਹੀਂ ਜਾਣਾ। ਤਾਂ ਕਮਾਂਡ ਕਰਨਾ ਸਿੱਖੋ, ਘਰ ਵਿੱਚ ਵਚਨ ਪੜ੍ਹਨਾ ਸਿੱਖੋ, ਵਚਨ ਨੂੰ ਬੋਲਣਾ ਸਿੱਖੋ ਕਿ ਕਿੱਦਾਂ ਉਸ ਵਚਨ ਨੂੰ ਬੋਲਣਾ ਆ। ਆਓ ਅਸੀਂ ਲੂਕਾ ਦੀ ਕਿਤਾਬ ਉਹਦਾ ਦਸ ਨੰਬਰ ਅਧਿਆਇ ਤੇ ਉਹਦੀ ਉੱਨੀ ਨੰਬਰ ਪ- ਪੰਕਤੀ ਨੂੰ ਵੀ ਪੜ੍ਹਾਂਗੇ। ਲੂਕ ਦਸ ਔਰ ਉਹਦੀ ਨਾਈਨਟੀਨਥ ਵਰਸ ਜਿਹੜੀ ਆ ਅਸੀਂ ਉਹਨੂੰ ਦੇਖਾਂਗੇ। ਕਹਿੰਦਾ, ਵੇਖੋ ਮੈਂ ਤੁਹਾਨੂੰ ਸੱਪਾਂ ਅਤੇ ਠੂਹਿਆਂ ਦੇ ਲਤਾੜਨ ਦਾ ਵੈਰੀ ਦੀ ਸਾਰੀ ਸ਼ਕਤੀ ਉੱਤੇ ਅਖਤਿਆਰ ਦਿੱਤਾ ਹੈ ਅਤੇ ਕੋਈ ਵੀ ਚੀਜ਼ ਤੁਹਾਡਾ ਨੁਕਸਾਨ ਨਾ ਕਰੇਗੀ। ਸੋ ਇਹ ਬਹੁਤ ਹੀ ਅਹ, ਕਹਿ ਲਓ ਕਿ ਵੰਡਰਫੁਲ ਵਰਸ ਆ, ਜਿਹਦੇ ਤੋਂ ਸਾਨੂੰ ਕਿੰਨੀ ਵੱਡੀ ਅਥਾਰਟੀ ਪ੍ਰਾਪਤ ਹੁੰਦੀ ਆ। ਵਚਨ ਸਾਨੂੰ ਕੀ ਦੱਸ ਰਿਹਾ ਆ, ਪ੍ਰਭੂ ਸਾਨੂੰ ਕੀ ਕਹਿ ਰਿਹਾ? ਕਹਿੰਦੇ ਮੈਂ ਤੁਹਾਨੂੰ ਸੱਪਾਂ ਅਤੇ ਠੂਹਿਆਂ ਨੂੰ ਲਤਾੜਨ ਦਾ ਔਰ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਅਧਿਕਾਰ ਦਿੱਤਾ ਹੈ ਕਿ ਉਹ ਕੋਈ ਵੀ ਚੀਜ਼ ਤੁਹਾਡਾ ਕੋਈ ਨੁਕਸਾਨ ਨਹੀਂ ਕਰ ਸਕਦੀ। ਸੋ ਡਰਨਾ ਬੰਦ ਕਰੋ। ਪ੍ਰ- ਪਰਮੇਸ਼ਵਰ ਨੇ ਤੁਹਾਨੂੰ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਅਧਿਕਾਰ ਦੇ ਦਿੱਤਾ ਆ, ਸੱਪਾਂ ਠੂਹਿਆਂ ਨੂੰ ਲਤਾੜਨ ਦਾ ਅਧਿਕਾਰ ਦੇ ਦਿੱਤਾ। ਅਗਰ ਤੁਹਾਡੇ ਘਰ ਵਿੱਚ ਜਾਦੂ ਟੋਣੇ ਵਾਲੀਆਂ ਚੀਜ਼ਾਂ ਪਈਆਂ, ਦੇਖੋ ਆਪਾਂ ਨਾ ਜਦੋਂ ਆਪਾਂ ਪ੍ਰਭੂ ਵਿੱਚ ਨਹੀਂ ਆਏ ਸੀ, ਜਦੋਂ ਆਪਾਂ ਹਕੀਕਤ ਨੂੰ ਨਹੀਂ ਜਾਣਿਆ ਸੀ, ਤਾਂ ਆਪਾਂ ਗੁਲਾਮ ਸੀਗੇ। ਬਹੁਤ ਸਾਰੇ ਲੋਕਾਂ ਨੇ ਘਰਾਂ ਦੀਆਂ ਨੀਹਾਂ ਦੇ ਵਿੱਚ ਚੀਜ਼ਾਂ ਦੱਬੀਆਂ ਹੋਈਆਂ ਆ। ਬਹੁਤ ਅਗਰ ਤੁਹਾਨੂੰ ਪਤਾ ਹੈ ਕਿ ਤੁਸੀਂ ਕਿੱਥੇ ਦੱਬੀਆਂ ਆ ਉਹ ਚੀਜ਼ਾਂ, ਤੇ ਉਹਨਾਂ ਚੀਜ਼ਾਂ ਨੂੰ ਤੁਸੀਂ ਆਪੇ ਕੱਢ ਦਿਓ। ਹਾਂ, ਅਗਰ ਤੁਹਾਨੂੰ ਨਹੀਂ ਪਤਾ ਉਹਨਾਂ ਚੀਜ਼ਾਂ ਦੇ ਬਾਰੇ ਵਿੱਚ, ਤਾਂ ਪ੍ਰਾਰਥਨਾ ਕਰਕੇ ਉਹਨਾਂ ਦੀ ਸ਼ਕਤੀ ਨੂੰ ਕੈਂਸਲ ਕਰ ਦਿਓ, ਉਹ ਕੈਂਸਲ ਹੋ ਜਾਏਗੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅਗਰ ਤੁਸੀਂ ਕੋਈ ਤਵੀਤ ਆਪਣੇ ਪਰਸ 'ਚ ਲੁਕੋਏ ਹੋਏ ਆ, ਕੋਈ ਅਲਮਾਰੀ 'ਚ ਲੁਕੋਏ ਹੋਏ ਆ, ਕੋਈ ਪਾਵੇ ਦੇ ਨਾਲ ਬੰਨੇ ਹੋਏ ਆ, ਕੋਈ ਪਰਛੱਤੀ ਤੇ ਰੱਖੇ ਹੋਏ ਆ, ਕੋਈ ਤੁਸੀਂ ਜਿਹੜੇ ਆ ਉਹ ਪਤਾ ਨਹੀਂ ਕਿੱਥੇ ਕਿੱਥੇ ਟਿਕਾਏ ਹੋਏ ਆ, ਜਿੱਥੇ ਜਿੱਥੇ ਵੀ ਉਹ ਚੀਜ਼ਾਂ ਲੁਕਾ ਕੇ ਰੱਖੀਆਂ ਨਾ, ਉਹ ਸੱਪ ਤੇ ਠੂਏ ਆ, ਉਹ ਡੰਗ ਮਾਰਨ ਵਾਲੀਆਂ ਚੀਜ਼ਾਂ ਆ। ਤਾਂ ਪਰਮੇਸ਼ਵਰ ਨੇ ਸਾਨੂੰ ਸੱਪਾਂ ਤੇ ਠੂਹਿਆਂ ਨੂੰ ਲਤਾੜਨ ਦਾ ਅਧਿਕਾਰ ਦਿੱਤਾ। ਹੁਣ ਕਈ ਲੋਕੀ ਚਰਚ ਤਾਂ ਆਈ ਜਾਂਦੇ, ਪਰ ਉਹਨਾਂ ਚੀਜ਼ਾਂ ਨੂੰ ਨਹੀਂ ਕੱਢਿਆ ਉਹਨਾਂ ਨੇ ਘਰਾਂ ਵਿੱਚੋਂ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਕਿ ਅਗਰ ਅਸੀਂ ਉਹਨਾਂ ਚੀਜ਼ਾਂ ਨੂੰ ਘਰੋਂ ਕੱਢਿਆ ਤਾਂ ਕਿਤੇ ਉਹ ਚੀਜ਼ਾਂ ਸਾਡੇ ਉੱਤੇ ਪੁੱਠੀਆਂ ਨਾ ਪੈ ਜਾਣ, ਉਹ ਚੀਜ਼ਾਂ ਸਾਡਾ ਕੋਈ ਨੁਕਸਾਨ ਨਾ ਕਰ ਦੇਣ। ਦੇਖੋ, ਅਗਰ ਤੁਸੀਂ ਡਰਦੇ ਰਹੋਗੇ ਤਾਂ ਸ਼ੋਰਲੀ ਉਹ ਤੁਹਾਡੇ ਲਈ ਇੱਦਾਂ ਕਰਨਗੀਆਂ। ਅਗਰ ਤੁਸੀਂ ਉਹਨਾਂ ਤੋਂ ਡਰੋਗੇ ਤਾਂ ਉਹ ਤੁਹਾਨੂੰ ਡਰਾਉਣਗੀਆਂ। ਪਰ ਅਗਰ ਤੁਸੀਂ ਪਰਮੇਸ਼ਵਰ ਉੱਤੇ ਭਰੋਸਾ ਰੱਖ ਕੇ ਇਹ ਵਾਲਾ ਵਚਨ ਬੋਲ ਕੇ ਉਹਨਾਂ ਚੀਜ਼ਾਂ ਨੂੰ ਤੁਸੀਂ ਕੱਢ ਦਿਓਗੇ ਤਾਂ ਉਹ ਤੁਹਾਡਾ ਧੇਲੇ ਦਾ ਨੁਕਸਾਨ ਨਹੀਂ ਕਰ ਸਕਦੀਆਂ, ਕੁਛ ਵੀ ਨੁਕਸਾਨ ਨਹੀਂ ਕਰ ਸਕਦੀਆਂ। ਤੁਸੀਂ ਇਸ ਵਚਨ ਨੂੰ ਬੋਲਣਾ ਆ ਔਰ ਉਹਨਾਂ ਚੀਜ਼ਾਂ ਨੂੰ ਕੱਢ ਦੇਣਾ ਹੈ। ਔਰ ਵਚਨ ਕੀ ਆ? ਵੇਖੋ ਮੈਂ ਤੁਹਾਨੂੰ ਸੱਪਾਂ ਅਤੇ ਠੂਹਿਆਂ ਦੀ ਸਾਰੀ ਸ਼ਕਤੀ ਦੇ ਉੱਤੇ ਜਿਹੜਾ ਆ ਉਹਨਾਂ ਨੂੰ ਲਤਾੜਨ ਦਾ ਅਧਿਕਾਰ ਦਿੱਤਾ ਤੇ ਉਹਨਾਂ ਦੀ ਸਾਰੀ ਸ਼ਕਤੀ ਦੇ ਉੱਤੇ ਤੁਹਾਨੂੰ ਇਖਤਿਆਰ ਬਖਸ਼ਿਆ। ਉਹ ਤੁਹਾਡਾ ਕੁਛ ਵੀ ਨੁਕਸਾਨ ਜਿਹੜਾ ਆ ਉਹ ਨਹੀਂ ਕਰ- ਕਰੇਗੀ। ਕੋਈ ਵੀ ਚੀਜ਼ ਜਿਹੜੀ ਹੈ ਨਾ, ਉਹਨਾਂ ਤੋਂ ਤੁਹਾਡਾ ਕੁਛ ਵੀ ਨੁਕਸਾਨ ਨਾ ਤੁਹਾਡੀ ਸਿਹਤ ਦਾ ਨੁਕਸਾਨ, ਨਾ ਤੁਹਾਡੇ ਪਰਿਵਾਰ ਦਾ ਨੁਕਸਾਨ, ਨਾ ਤੁਹਾਡੇ ਮਾਲ ਡੰਗਰ ਦਾ ਨੁਕਸਾਨ, ਨਾ ਤੁਹਾਡੇ ਖੇਤਾਂ ਦਾ ਨੁਕਸਾਨ, ਨਾ ਹੋਰ ਕਿਸੇ ਚੀਜ਼ ਦਾ ਜਿਹੜਾ ਆ ਉਹ ਕਿਸੇ ਵੀ ਤਰੀਕੇ ਦਾ ਨੁਕਸਾਨ ਕਰ ਹੀ ਨਹੀਂ ਸਕਦੀ। ਜਦ ਵਚਨ ਨੇ ਕਹਿ ਦਿੱਤਾ ਕਿ ਤੁਸੀਂ ਜਿਹੜਾ ਮੈਂ ਤੁਹਾਨੂੰ ਆਥੋਰਾਈਜ਼ ਕਰ ਦਿੱਤਾ, ਮੈਂ ਤੁਹਾਨੂੰ ਅਧਿਕਾਰ ਦੇ ਦਿੱਤਾ, ਤੁਸੀਂ ਤੁਹਾਡਾ ਉਹ ਕੁਛ ਵਿਗਾੜ ਨਹੀਂ ਸਕਦੀ, ਤਾਂ ਤੁਸੀਂ ਡਰਨਾ ਬੰਦ ਕਰ ਦਿਓ। ਤੁਸੀਂ ਉਹਨਾਂ ਚੀਜ਼ਾਂ ਨੂੰ ਆਪਣੇ ਘਰਾਂ ਚੋਂ ਕੱਢ ਦਿਓ ਕਿਰਪਾ ਕਰਕੇ, ਜਿਹੜੀਆਂ ਲੁਕੋ ਲੁਕੋ ਕੇ, ਗੁੰਨ ਗੁੰਨ ਕੇ ਰੱਖੀਆਂ ਹੋਈਆਂ ਆ ਨਾ, ਉਹਨਾਂ ਨੂੰ ਕੱਢ ਦਿਓ। ਜਦ ਤੱਕ ਹੁਣ ਤੁਸੀਂ ਵੇਖੋ ਕਿ ਤੁਸੀਂ ਸਾਰਾ ਘਰ ਖਰੀਦ ਲਿਆ, ਪਰ ਜਿਹਦੇ ਕੋਲੋਂ ਖਰੀਦਿਆ ਉਹਨੇ ਉਹ ਕਹਿੰਦਾ ਵੀ ਆਹ ਜਿਹੜਾ ਇੱਕ ਇੱਕ ਕਿੱਲੀ ਜਿਹੜੀ ਆ ਨਾ, ਇਹ ਮੇਰੀ ਆ, ਇਹਦੇ ਉੱਤੇ ਮੈਂ ਜੋ ਮਰਜ਼ੀ ਟੰਗ ਲਾਂ, ਸਾਰਾ ਘਰ ਤੁਹਾਡਾ ਆ, ਪਰ ਇਹ ਕਿੱਲੀ ਜਿਹੜੀ ਆ ਇਹ ਮੇਰੀ ਆ। ਹੁਣ ਅਗਲਾ ਉਸ ਕਿੱਲੀ ਤੇ ਲਿਆ ਕੇ ਕੋਈ ਮੁਸ਼ਕੀ ਹੋਈ ਚੀਜ਼ ਟੰਗ ਦੇਵੇ, ਕੋਈ ਬੈਡ ਸਮੈਲ ਵਾਲੀ ਚੀਜ਼ ਜਿਹੜੀ ਆ ਉਹ ਟੰਗ ਦੇਵੇ, ਤਾਂ ਤੁਸੀਂ ਕੀ ਕਰ ਲਓਗੇ? ਭਾਵੇਂ ਉਹ ਕਿੱਲੀ ਆ ਸਿਰਫ ਉਹਦੀ, ਸਾਰਾ ਘਰ ਤੁਹਾਡਾ ਆ, ਪਰ ਉਸ ਇੱਕ ਦੁਰਗੰਧ ਪੈਦਾ ਕਰਨ ਵਾਲੀ ਚੀਜ਼ ਦਾ ਕਰਕੇ ਸਾਰੇ ਘਰ ਵਿੱਚ ਟਿਕਣਾ ਔਖਾ ਹੋ ਸਕਦਾ, ਸਾਰੇ ਘਰ ਦਾ ਐਨਵਾਇਰਮੈਂਟ ਖਰਾਬ ਹੋ ਸਕਦਾ, ਸਿਰਫ ਉਸ ਕਿੱਲੀ ਦਾ ਕਰਕੇ, ਜੋ ਵੀ ਉਹਦੇ ਉੱਤੇ ਉਹ ਗਲਤ ਚੀਜ਼ ਲਿਆ ਕੇ ਟੰਗ ਦੇਵੇ। ਮੰਨ ਲਓ ਸਾਰਾ ਘਰ ਤੁਹਾਡਾ, ਸਾਰੇ ਕਮਰੇ ਸਾਫ਼ ਸੁਥਰੇ ਆ, ਇੱਕ ਕਿੱਲੀ ਆ ਜਿਹੜੀ ਘਰ ਦੇ ਅੰਦਰ ਆ, ਉਹ ਕਿਸੇ ਹੋਰ ਦੀ ਆ। ਉਸ ਕਿੱਲੀ ਦੇ ਉੱਤੇ ਲਿਆ ਕੇ ਅਗਲਾ ਕੋਈ ਨਜਾਇਜ਼ ਚੀਜ਼ ਟੰਗ ਦਿੰਦਾ, ਕੋਈ ਉਹਦੇ ਉੱਤੇ ਚਿੱਟਾ ਅਫੀਮ ਕੁਛ ਇੱਦਾਂ ਦਾ ਲਿਆ ਕੇ ਟੰਗ ਦਿੱਤਾ। ਅਗਰ ਤੁਹਾਡੇ ਘਰ ਦੇ ਵਿੱਚ ਰੇਡ ਹੋਏ, ਤੁਸੀਂ ਕੀ ਕਹੋਗੇ ਕਿ ਇਹ ਕਿੱਲੀ ਤਾਂ ਕਿਸੇ ਦੀ, ਅਸੀਂ ਨਹੀਂ ਟੰਗਿਆ? ਪਰ ਕੀ ਹੋਏਗਾ ਕਿ ਉਹਦਾ ਭੁਗਤਾਨ ਸਾਰਿਆਂ ਨੂੰ ਕਰਨਾ ਪਏਗਾ। ਭਾਵੇਂ ਉਹ ਝੋਲਾ ਕਿਸੇ ਦਾ ਆ, ਪਰ ਭੁਗਤਣਾ ਸਭ ਨੂੰ ਪਏਗਾ, ਕਿਉਂਕਿ ਉਹ ਕਿੱਲੀ ਤੁਹਾਡੇ ਘਰ ਦੇ ਵਿੱਚ ਆ। ਬਹੁਤ ਸਾਰੇ ਲੋਕਾਂ ਦੇ ਜੀਵਨ ਵਿੱਚ ਇੱਦਾਂ ਦੀਆਂ ਕਿੱਲੀਆਂ ਹੈਗੀਆਂ ਆ। ਇਹ ਜਾਦੂ ਟੋਣੇ ਦੇ ਜਿਹੜੇ ਧਾਗੇ ਤਵੀਤ ਘਰਾਂ ਵਿੱਚ ਤੁਸੀਂ ਕਰਾ ਕੇ ਰੱਖੇ ਆ, ਇਹ ਸਭ ਕੀ ਆ? ਇਹ ਉਹ ਕਿੱਲੀਆਂ ਆ ਜਿੱਥੇ ਆਣ ਕੇ ਵੈਰੀ ਆਪਣਾ ਝੋਲਾ ਟੰਗਦਾ ਆ, ਜਿੱਥੇ ਉਹ ਐਂਟਰ ਕਰ ਸਕਦਾ। ਹੁਣ ਮੰਨ ਲਓ ਉਹ ਕਿੱਲੀ ਤੁਹਾਡੇ ਘਰ ਦੇ ਅੰਦਰ ਆ, ਭਾਵੇਂ ਬੈਠਕ ਦੇ ਅੰਦਰ ਆ, ਭਾਵੇਂ ਕਿਤੇ ਵੀ ਆ, ਤੁਹਾਡੇ ਬਜ਼ੁਰਗਾਂ ਦੇ ਅੰਦਰ ਆ, ਜਿਹਦੀ ਉਹ ਕਿੱਲੀ ਆ ਉਹ ਭਾਵੇਂ ਰਾਤ ਨੂੰ ਆਵੇ ਤੇ ਭਾਵੇਂ ਉਹ ਸਵੇਰ ਨੂੰ ਆਵੇ, ਉਹ ਐਂਟਰ ਕਰ ਸਕਦਾ ਹੈ, ਕਿਉਂਕਿ ਤੁਸੀਂ ਉਸ ਕਿੱਲੀ ਦੇ ਉੱਤੇ ਉਹਨੂੰ ਅਧਿਕਾਰ ਦਿੱਤਾ ਆ। ਹੁਣ ਉਹ ਤੁਹਾਡੇ ਸੌਣ ਦਾ ਵੇਲਾ ਹੋਵੇ, ਉਹ ਆਏਗਾ, ਉਹ ਕਹੇਗਾ ਕਿੱਲੀ ਮੇਰੀ ਆ, ਮੈਂ ਇੱਥੋਂ ਜਾਂ ਤਾਂ ਸਮਾਨ ਲੈਣ ਆਇਆ ਜਾਂ ਸਮਾਨ ਰੱਖਣ ਵਾਸਤੇ ਆਇਆ, ਜਾਂ ਮੈਂ ਕਿੱਲੀ ਫੜ ਕੇ ਹੀ ਰੱਖਣੀ, ਮੈਂ ਕਿੱਲੀ ਨਹੀਂ ਛੱਡਣੀ, ਮੈਂ ਤੇ ਇਸ ਕਿੱਲੀ ਦੇ ਨਾਲ ਪੀਂਘ ਪਾਉਣੀ ਆ ਤੇ ਮੈਂ ਤੇ ਇਸ ਕਿੱਲੀ ਦੇ ਨਾਲ ਜਿਹੜਾ ਆ ਆਪਣਾ ਲਮਕਣਾ ਆ ਇਸ ਕਿੱਲੀ ਦੇ ਨਾਲ। ਫਿਰ ਤੁਸੀਂ ਕੀ ਕਰੋਗੇ? ਤੁਹਾਨੂੰ ਹਰ ਕਿੱਲੀ ਪੁੱਟਣੀ ਆ, ਹਰ ਜਗ੍ਹਾ ਜਿੰਨਾ ਘਰ ਤੁਹਾਡਾ ਹੈ ਨਾ, ਉਹ ਘਰ ਤੁਹਾਡਾ ਹੀ ਆ। ਉਸ ਕਿੱਲੀ ਦੇ ਉੱਤੇ ਕਿਸੇ ਦਾ ਅਧਿਕਾਰ ਨਹੀਂ, ਉਹ ਕਿੱਲੀ ਵੀ ਨਾਲ ਹੀ ਖਰੀਦੋ, ਉਸ ਕਿੱਲੀ ਦੇ ਉੱਤੇ ਵੀ ਤੁਸੀਂ ਜਿਹੜਾ ਆ ਉਹ ਕਬਜ਼ਾ ਕਰਨਾ ਆ। ਐਂਡ ਹੋਪਫੁਲੀ ਕਿ ਤੁਸੀਂ ਸਮਝ ਰਹੇ ਹੋ ਮੈਂ ਕੀ ਕਹਿ ਰਹੀ ਹਾਂ। ਇਹ ਸਭ ਚੀਜ਼ਾਂ ਸਾਡੇ ਘਰ ਦੇ ਵਿੱਚ ਦੁਸ਼ਟ ਆਤਮਿਆਂ ਨੂੰ ਇਨਵਾਈਟ ਕਰਦੀਆਂ ਆ।
ਤੁਹਾਡੇ ਘਰ ਦੇ ਵਿੱਚ ਇੱਕ ਵੀ ਚੀਜ਼ ਦੁਸ਼ਟ ਆਤਮਾ ਦੇ ਨਾਲ ਰਿਲੇਟਡ ਪਈ ਆ, ਤਾਂ ਉਹ ਚੀਜ਼ ਉਹਨੂੰ ਸੱਦਾ ਦੇਵੇਗੀ ਕਿ ਆ ਜਾ, ਕਿਉਂਕਿ ਉਹ ਕਿੱਲੀ ਉਹਦੀ ਆ। ਹੁਣ ਉਹਦੀ ਮਰਜ਼ੀ ਆ ਕਿ ਉਸ ਕਿੱਲੀ ਨੂੰ ਉਹ ਪੰਜ ਮਿੰਟ ਤੱਕ ਉਸ ਕਿੱਲੀ ਦੇ ਨਾਲ ਚਿਪਕਿਆ ਰਵੇ ਜਾਂ ਫੁੱਲ ਟਾਈਮ ਉਸ ਕਿੱਲੀ ਦੇ ਨਾਲ ਉਹ ਚਿਪਕਿਆ ਰਵੇ। ਹੁਣ ਤੁਹਾਡਾ ਕੰਮ ਆ ਕਿ ਅਗਰ ਉਹ ਕਿੱਲੀ ਵਾਲਾ ਬੰਦਾ ਪਰੇਸ਼ਾਨ ਕਰ ਰਿਹਾ ਤੇ ਉਸ ਕਿੱਲੀ ਨੂੰ ਪੁੱਟ ਦਿਓ। ਭਾਵ ਜੋ ਵੀ ਤੁਸੀਂ ਛੋਟੀਆਂ-ਮੋਟੀਆਂ ਚੀਜ਼ਾਂ ਘਰ ਦੇ ਵਿੱਚ ਰੱਖੀਆਂ ਆ, ਜਿਹੜੀ ਜਗ੍ਹਾ ਤੁਸੀਂ ਦੁਸ਼ਟ ਆਤਮਾ ਨੂੰ ਘਰ ਦੇ ਵਿੱਚ ਦਿੱਤੀ ਆ, ਉਸ ਸਾਰੀ ਜਗ੍ਹਾ ਨੂੰ, ਉਸ ਸਾਰੀਆਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢੋ, ਆਪਣੇ ਘਰ ਦੇ ਵਿੱਚੋਂ। ਖਾਸ ਤੌਰ ਤੇ ਘਰ ਦੀ ਅਸੀਂ ਗੱਲ ਕਰ ਰਹੇ ਹਾਂ, ਘਰ ਦੇ ਵਿੱਚੋਂ ਉਹਨਾਂ ਚੀਜ਼ਾਂ ਨੂੰ ਕੱਢੋ। ਜਦੋਂ ਤੱਕ ਉਹ ਨਹੀਂ ਨਿਕਲਣਗੀਆਂ, ਓਨੀ ਦੇਰ ਤੱਕ ਤੁਹਾਡਾ ਘਰ ਸਾਫ਼ ਨਹੀਂ ਹੋ ਸਕਦਾ। ਤਾਂ ਵੈਰੀ ਦੀ ਸਾਰੀ ਸ਼ਕਤੀ ਉੱਤੇ ਪਰਮੇਸ਼ਵਰ ਨੇ ਤੁਹਾਨੂੰ ਅਧਿਕਾਰ ਬਖਸ਼ਿਆ ਹੈ। ਤੁਸੀਂ ਮੁਕੰਮਲ ਕਲੀਨਿੰਗ ਕਰ ਸਕਦੇ ਆ, ਤੁਹਾਡਾ ਵੈਰੀ ਕੋਈ ਵੀ ਨੁਕਸਾਨ ਜਿਹੜਾ ਆ ਉਹ ਨਹੀਂ ਕਰੂਗਾ। ਹਾਲੇਲੂਇਆ। ਓਕੇ, ਆਓ ਅਸੀਂ ਦੇਖਦੇ ਹਾਂ।